ਉਹ ਸਾਰਾ ਦੇਸ਼ ਰੋਵੇ ਮਾੜੀ ਸਰਕਾਰ ਨੂੰ ਤੇ ਲੀਡਰ ਵਿਕਾਸ ਦੱਸਦੇ।
ਗੁਜ਼ਾਰਾ ਖੈਰ ਪਾਪਾ ਤਾਂ ਖੇਤੀਬਾੜੀ ਕਰਦੇ ਆ ਤੇ ਤੁਹਾਨੂੰ ਪਤਾ ਹੀ ਹੈ ਖੇਤੀਬਾੜੀ ਤੋਂ ਅੱਜ ਕੱਲ੍ਹ ਮਤਲਬ ਘਰੇ ਰੋਟੀ ਠੀਕ ਹੈ, ਵਧੀਆ ਪੱਕਦੀ ਹੈ, ਪਰ ਕੋਈ ਸ਼ੌਂਕ ਨਹੀਂ ਪੂਰਾ ਕਰ ਸਕਦੇ ਆਪਾਂ।
ਹੋਏ ਮਹਿਫਲ ਵਿੱਚ ਬੈਠ ਕਿਸੇ ਦਾ ਪਰਦਾ ਕਦੇ ਯਾਰ ਨਾ ਕਰੀਏ, ਘਰ ਆਏ ਦੁਸ਼ਮਣ ਉੱਤੇ ਭੁੱਲ ਕੇ ਕਹਿੰਦੇ ਵਾਰ ਨਾ ਕਰੀਏ। ਯਾਰਾਂ ਦੀ ਇੱਜ਼ਤ ਨੂੰ ਬਈ, ਸੱਜਣਾ ਦੀ ਇੱਜ਼ਤ ਨੂੰ ਬਈ ਹੱਥ ਕਦੇ ਪਾਈਏ ਨਾ।
ਭਾਜੀ, ਤੁਸੀਂ ਇੰਨਾ ਕੁਝ ਲਿਖਦੇ ਹੋ, ਸਰਕਾਰਾਂ ਤੇ ਵੀ ਲਿਖਦੇ ਹੋ, ਡਰ ਨਹੀਂ ਲੱਗਦਾ ਕਿ ਕੁਝ ਚੀਜ਼ ਨਾ ਹੋ ਜਾਏ? ਕਿਉਂਕਿ ਉਹਨਾਂ ਦੇ ਖਿਲਾਫ ਲਿਖਣਾ ਤਾਂ ਬਹੁਤ ਵੱਡਾ ਰਿਸਕ ਹੈ।
ਹੋ ਗੂੰਜ ਸੁਣਦੀ ਮੋਹਾਲੀ ਵਿੱਚ ਮਿੱਤਰਾਂ ਦੇ ਯਾਮੇ ਦੀ, ਤੇ ਟੁੱਟੇ ਨਾ ਕਰੀਜ਼ ਕਦੇ ਕੁੜਤੇ ਪਜਾਮੇ ਦੀ।
ਸਤਿ ਸ਼੍ਰੀ ਅਕਾਲ ਜੀ, MG Telecast ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ Khushbu Sharma ਸਵਾਗਤ ਕਰਦੀ ਹਾਂ ਤੁਹਾਡਾ। ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ, ਘਰਾਂ ਵਿੱਚ ਆਪਣੇ ਸੁਖੀ ਸਾਂਦੀ ਹੋਵੋਗੇ। ਅੱਜ ਇੱਕ ਵੀਰ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਵਾਰ ਸੁਣ ਚੁੱਕੇ ਹੋ, ਡਿਮਾਂਡ ਵੀ ਹੁੰਦੀ ਹੈ ਕਿ ਹਾਂ ਉਹ ਵੀਰ ਦੇ ਗਾਣੇ ਆਉਂਦੇ ਰਹਿਣ, ਬਸ ਆਪਾਂ ਸੁਣਦੇ ਰਹੀਏ, ਕਿਉਂਕਿ ਲਿਖਾਵਟ ਦੀ ਗੱਲ ਕੀਤੀ ਜਾਵੇ ਇੰਨੀ ਸੋਹਣੀ ਲਿਖਾਵਟ ਹੈ। ਮੈਂ ਕਹਿੰਦੀ ਹਾਂ ਜਿੰਨੀਆਂ ਕਿਤਾਬਾਂ ਨੇ ਨਾ, ਕਹਿੰਦੇ ਇੱਕ ਬਾਪੂ ਜੀ ਮਿਲੇ ਸੀ ਹੁਣੇ, ਉਹਨਾਂ ਨੇ ਵੀ ਸੁਣਿਆ ਤੇ ਉਹ ਕਹਿੰਦੇ ਕਿ ਜਿੰਨੀਆਂ ਕਿਤਾਬਾਂ ਲਿਖੀਆਂ ਗਈਆਂ ਨੇ ਨਾ, ਆਹ ਚਾਰ ਲਾਈਨਾਂ ਨੇ ਉਹ ਸਾਰਾ ਕੁਝ ਫੇਲ ਕਰ ਦਿੱਤਾ। ਤਾਂ ਇੰਨੀ ਕੁ ਵਧੀਆ ਇਹਨਾਂ ਦੀ ਲਿਖਾਵਟ ਹੈਗੀ ਆ, ਉੱਤੋਂ ਆਵਾਜ਼, ਵਾਹਿਗੁਰੂ ਜੀ ਨੇ ਬਹੁਤ ਕਿਰਪਾ ਕੀਤੀ ਹੈ ਇਹਨਾਂ ਤੇ। ਤੇ ਵੀਰ ਬਹੁਤ ਵਧੀਆ ਇਨਸਾਨ ਨੇ। ਇੰਟਰਵਿਊ ਮੈਨੂੰ ਮਤਲਬ ਜਿੱਦਾਂ ਮੈਂ ਜਾਣਦੀ ਨਹੀਂ ਆ, ਮੈਂ ਪਹਿਲੀ ਵਾਰ ਇਹਨਾਂ ਨਾਲ ਮੁਲਾਕਾਤ ਕੀਤੀ ਅੱਜ, ਤੇ ਜਿਵੇਂ ਜਿਵੇਂ ਗੱਲਾਂ ਬਾਤਾਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਉਹ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਰੱਬ ਦਾ ਨਾਮ ਲੈ ਰਹੇ ਨੇ ਕਿ ਹੁਣ ਸਭ ਸਹੀ ਰਵੇ, ਤਾਂ ਉਹ ਚੀਜ਼ਾਂ ਬਹੁਤ ਚੰਗੀਆਂ ਲੱਗ ਰਹੀਆਂ ਨੇ ਕਿ ਦਿਲ ਦਾ ਬਹੁਤ ਚੰਗਾ ਵਾ ਵੀਰਾ। ਤਾਂ ਆਪਾਂ ਸਵਾਗਤ ਕਰਦੇ ਹਾਂ Gurkamal Behla ਜੀ ਦਾ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ ਜੀ?
ਜੀ ਠੀਕ ਹੈ, ਸਿਹਤ ਠੀਕ ਹੈ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਬਹੁਤ ਵਧੀਆ ਪਰਸਨੈਲਿਟੀ, ਬਹੁਤ ਚੰਗੀ ਰੂਹ ਹੋ। ਮਤਲਬ ਜ਼ਿੰਦਗੀ 'ਚ ਸੋਚਿਆ ਕੀ ਹੋਇਆ, ਕਿਵੇਂ ਦਾ ਸੋਚ ਰੱਖਣੀ, ਕਿਵੇਂ ਦੇ ਇਨਸਾਨ ਰਹਿਣਾ?
ਖੈਰ ਰੂਹ ਤਾਂ ਚੰਗੀ ਪਰਮਾਤਮਾ ਹੀ ਬਣਾਵੇ ਤਾਂ ਬਣਿਆ ਜਾਂਦਾ ਵਾ, ਵੈਸੇ ਤਾਂ ਪਾਪੀ ਰੂਹ ਆ, ਇੱਦਾਂ ਤਾਂ ਨਹੀਂ ਮੈਂ ਆਪਣੇ ਆਪ ਨੂੰ ਨਹੀਂ ਕਹਿ ਸਕਦਾ ਕਿ ਮੈਂ ਬੜਾ ਵਧੀਆ ਆ ਜਾਂ ਕੁਛ। ਇਹ ਤਾਂ ਪਰਮਾਤਮਾ ਹੀ ਕਿਤੇ ਖੈਰ ਪਾ ਦੇ ਝੋਲੀ ਤੇ ਫੇਰ ਹੀ ਆ, ਉੱਦਾਂ ਤਾਂ ਕਿੱਥੇ ਬਣਿਆ ਜਾਂਦਾ। ਬਾਕੀ ਅੱਗੇ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਆ ਕਿ ਜਿੰਨਾ ਕੁ ਚਿਰ ਵੀ ਹੈਗੇ ਆ ਚਲੋ ਚੱਲਦੇ ਆ, ਉਹ ਆਪਣੇ ਭਾਣੇ ਅਨੁਸਾਰ ਹੀ ਚਲਾਉਣ। ਹਾਂਜੀ
ਬਿਲਕੁਲ। ਅੱਛਾ, ਆਪਾਂ ਗੱਲਾਂ ਤਾਂ ਚੱਲਦੀਆਂ ਰਹਿਣਗੀਆਂ, ਸ਼ੁਰੂਆਤ ਕਰੀਏ ਫਿਰ ਬਹੁਤ ਸੋਹਣੇ ਜਿਹੇ ਗਾਣੇ ਤੋਂ। ਕੀ ਸੁਣਾਓਗੇ ਭਾਜੀ ਅੱਜ ਫਿਰ?
ਹਾਂਜੀ, ਤੁਸੀਂ ਦੱਸੋ ਜੀ ਕਿਹੜਾ ਗਾਣਾ ਸੁਣਾਈਏ ਜੀ?
ਤੁਸੀਂ ਸੁਣਾਓ, ਮੈਂ ਤਾਂ ਸੁਣਿਆ ਬਥੇਰੇ, ਮੈਂ ਤਾਂ ਵੋਟਾਂ ਵਾਲਾ ਵੀ ਇੱਕ ਸੁਣਿਆ ਜਿਹੜਾ ਬਹੁਤ ਮਸ਼ਹੂਰ ਆ ਤੇ ਲੋਕਾਂ ਨੇ ਵੀ ਦੁਬਾਰਾ ਸੁਣਨਾ ਪਸੰਦ ਕਰਦੇ ਨੇ, ਜਿਹੜੀ ਤੁਹਾਡੇ ਫੈਨ ਤੇ ਫੈਮਿਲੀ ਆ।
ਹਾਂਜੀ ਹਾਂਜੀ,
ਤੁਸੀਂ ਸ਼ੁਰੂਆਤ ਕਿੱਥੋਂ ਕਰੋਗੇ ਹੁਣ ਇਹ ਦੱਸੋ?
ਮੇਰਾ ਗਾਣਾ ਆਇਆ ਸੀਗਾ ਇੱਕ ਸਿਰਾ ਸਿਰਾ, ਉਹੀ ਮੈਂ ਉਹਦੇ ਇੱਕ ਪੈਰਾ ਤੁਹਾਨੂੰ ਸੁਣਾਊਂਗਾ।
ਠੀਕ ਹੈ, ਜ਼ਰੂਰ ਜੀ।
ਸ਼ੁਰੂਆਤ ਕਰਦੇ ਹਾਂ ਆਪਾਂ।
ਹੋ ਸਿੱਧਾ ਮੰਜ਼ਿਲ ਨੂੰ ਰੱਖ ਕੇ ਨਿਸ਼ਾਨ ਓਏ, ਪਰ ਜਜ਼ਬੇ ਦੇ ਨਾਲ ਤੂੰ ਉਡਾਨ ਓਏ। ਸਿੱਧਾ ਮੰਜ਼ਿਲ ਨੂੰ ਰੱਖ ਕੇ ਨਿਸ਼ਾਨ ਓਏ, ਪਰ ਜਜ਼ਬੇ ਦੇ ਨਾਲ ਤੂੰ ਉਡਾਨ ਓਏ। ਓਏ ਉਦੋਂ ਤਾਂ ਪਹਾੜ ਵੀ ਨਹੀਂ ਅੱਗੇ ਟਿਕਦੇ ਓ ਜਦੋਂ ਗੁੱਸਾ ਖਾਈਦਾ। ਆ ਦੁਨੀਆ ਦਾ ਕੀ ਆ ਭਾਵੇਂ ਕੱਲ ਜਿੱਤ ਲੈ ਓ ਤੇਰਾ ਮਨ ਚਾਹੀਦਾ। ਹੋ ਦੁਨੀਆ ਦਾ ਕੀ ਆ ਭਾਵੇਂ ਕੱਲ ਜਿੱਤ ਲੈ ਓ ਤੇਰਾ ਮਨ ਚਾਹੀਦਾ।
ਹੋ ਟੁੱਟੇ ਹੋਏ ਹੌਸਲੇ ਨੂੰ ਚੰਗੀ ਤਰ੍ਹਾਂ ਜੋੜ ਲੈ, ਰੱਖ ਕੇ ਜਨੂਨ ਭਾਵੇਂ ਤਾਰਿਆਂ ਨੂੰ ਤੋੜ ਲੈ। ਹੋ ਟੁੱਟੇ ਹੋਏ ਹੌਸਲੇ ਨੂੰ ਚੰਗੀ ਤਰ੍ਹਾਂ ਜੋੜ ਲੈ, ਰੱਖ ਕੇ ਜਨੂਨ ਭਾਵੇਂ ਤਾਰਿਆਂ ਨੂੰ ਤੋੜ ਲੈ। ਹੋ ਸਿਰਾ ਸਿਰਾ ਜਿੰਨੂੰ ਲੋਕੀ ਹੋਣ ਆਖਦੇ ਓਏ ਉਹ ਬੰਦਾ ਢਾਈਦਾ। ਹਾਂ ਦੁਨੀਆ ਦਾ ਕੀ ਐ ਭਾਵੇਂ ਕੱਲ ਜਿੱਤ ਲੈ, ਉਹ ਤੇਰਾ ਮਨ ਚਾਹੀਦਾ। ਹਾਂ ਦੁਨੀਆ ਦਾ ਕੀ ਐ ਭਾਵੇਂ ਕੱਲ ਜਿੱਤ ਲੈ, ਉਹ ਤੇਰਾ ਮਨ ਚਾਹੀਦਾ।
ਕਿਆ ਬਾਤ ਹੈ, ਕਿਆ ਗਲਾ ਹੈ ਭਾਜੀ, ਬਹੁਤ ਵਧੀਆ। ਫਿਰ ਤੁਸੀਂ ਰਿਆਜ਼ ਨਾਰਮਲ ਲੋਕਾਂ ਵਾਂਗ ਕਰਦੇ ਹੋ ਜਾਂ ਥੋੜਾ ਐਕਸਟਰਾ ਟਾਈਮ ਲੱਗਦਾ ਕਿ ਇੰਨਾ ਸੋਹਣਾ ਗਲਾ ਬਣ ਚੁੱਕਾ?
ਨਹੀਂ, ਜਿਹੜਾ ਗਲੇ ਦੀ ਸੋਹਣਾਪਨ ਲਾ ਲਓ ਤੁਸੀਂ, ਇਹ ਪਰਮਾਤਮਾ ਦੀ ਬਖਸ਼ਿਸ਼ ਹੀ ਆ।
ਹੂੰ
ਤੇ ਰਿਆਜ਼ ਇਦਾਂ ਹੀ ਮੇਰਾ ਮਤਲਬ ਚੱਲਦਾ ਰਹਿੰਦਾ ਵੀ ਡੇਲੀ ਵੀਡੀਓ ਪਾਈ ਦੀਆਂ ਆਪਾਂ ਹਨਾ ਪੇਜ ਤੇ, ਆਪਣੇ ਫੇਸਬੁੱਕ ਪੇਜ gurkamalbehla ਤੇ।
ਹੂੰ ਹੂੰ
ਤੇ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਮੈਂ। YouTube ਤੇ ਦੇਖ ਰਹੇ ਹੋ ਤਾਂ ਵੀ ਤੁਹਾਨੂੰ ਸਲੂਟ ਸਰੋਤਿਆਂ ਨੂੰ, ਫੇਸਬੁੱਕ ਤੇ ਦੇਖ ਰਹੇ ਹੋ ਤੇ ਤਾਂ ਵੀ ਤੁਹਾਨੂੰ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ, ਸਲੂਟ ਕਰਦਾ ਕਿ ਤੁਸੀਂ ਇੱਕ ਮੇਰੀ ਸਭ ਤੋਂ ਵੱਡੀ ਐਡ ਹੋ।
ਵਾਹ, ਬਿਲਕੁਲ।
ਕਿਉਂਕਿ ਮੈਂ ਉੱਦਾਂ ਦਾ ਹੈ ਨਹੀਂ ਆ ਵੀ ਲਾ ਕੇ ਐਡ ਰਾਤੋਂ ਰਾਤ ਮਿਲੀਅਨ ਵਿਊ ਕਰ ਲਾਂ। ਮੇਰੀ ਐਡ ਸਰੋਤੇ ਆ ਜਿਹੜੇ ਸੁਣਦੇ ਆ।
ਹੂੰ।
ਤੇ ਪਹਿਲਾਂ ਦੀਆਂ ਇੰਟਰਵਿਊ ਤਰ੍ਹਾਂ, ਪਹਿਲਾਂ ਦੀਆਂ ਵੀਡੀਓ ਤਰ੍ਹਾਂ ਇਸ ਇੰਟਰਵਿਊ ਨੂੰ ਸ਼ੇਅਰ ਕਰ ਦਿਓ ਜੇ ਬੜਾ ਕੁਛ ਇਹਦੇ 'ਚ ਸੁਣਾਉਣਾ ਅਸੀਂ ਅੱਜ, ਨਵਾਂ ਵੀ ਤੇ ਪੁਰਾਣਾ ਵੀ।
ਭਾਜੀ, ਕਦੇ ਇੱਦਾਂ ਸੋਚਦੇ ਹੋ ਇਕੱਲੇ ਬੈਠੇ ਕਿ ਗੁਰਕਮਲ ਪਹਿਲਾਂ ਦੀ ਜ਼ਿੰਦਗੀ ਕਿਵੇਂ ਸੀ, ਕਦੇ ਸੋਚਿਆ ਨਹੀਂ ਸੀ, ਤੇ ਅੱਜ ਲੋਕ ਫੋਨ ਕਰਕੇ ਕਹਿੰਦੇ ਨੇ ਕਿ ਮਿਲਣਾ, 4-4 5-5 ਮਹੀਨੇ ਦੀ ਵੇਟਿੰਗ ਲੱਗੀ ਹੋਈ ਹੈ ਜਿਨ੍ਹਾਂ ਦੀ?
ਚਲੋ ਇੱਦਾਂ ਹੈ, ਪਹਿਲਾਂ ਵੀ ਵਧੀਆ ਸੀਗਾ ਜਿੱਥੇ ਵੀ ਸੀਗਾ, ਪਰਮਾਤਮਾ ਕਦੀ ਵੀ ਗਲਤ ਨਹੀਂ ਕਰਦਾ ਕੁਛ ਵੀ।
ਹੂੰ
ਆਪਣੇ ਆਪ ਨੂੰ ਲੱਗਦਾ ਹੁੰਦਾ ਹੈ ਕਿ ਇੱਥੇ ਗਲਤ ਆ ਜਾਂ ਕਿੱਦਾਂ, ਪਰ ਪਰਮਾਤਮਾ ਸਹੀ ਰੱਖਦਾ ਜਿੱਥੇ ਵੀ ਜਿਹਨੂੰ ਮਹਾਰਾਜ ਨੇ ਰੱਖਿਆ ਨਾ, ਜਿੱਥੇ ਵੀ ਰੱਖਿਆ ਸਹੀ ਰੱਖਿਆ।
ਹੂੰ।
ਤੇ ਹੁਣ ਦੀ ਜ਼ਿੰਦਗੀ ਵੀ ਬੜੀ ਵਧੀਆ ਚੱਲ ਰਹੀ ਆ। ਜਦੋਂ ਫੋਨ ਆਉਂਦੇ ਆ ਵੀਡੀਓ ਦੇਖ ਕੇ ਕਿ ਤੁਹਾਡੀ ਵੀਡੀਓ ਦੇਖੀ ਆ, ਤੇ ਫਿਰ ਮੈਂ ਉਹੀ ਪਹਿਲਾਂ ਵੀ ਧੰਨਵਾਦ ਕਰ ਚੁੱਕਿਆ, ਫਿਰ ਤੋਂ ਧੰਨਵਾਦ ਹੀ ਕਰੂੰਗਾ। ਤੇ ਵੇਟਿੰਗ ਨਹੀਂ ਖੈਰ ਆਪਾਂ ਬਾਹਲੀ ਕਰਾਉਂਦੇ ਵੀ, ਇੱਦਾਂ ਟਾਈਮ ਹੀ ਕਿਸੇ ਵੇਲੇ ਬਣਦਾ ਨਹੀਂ ਆ ਵੀ ਬਹਿਣ ਦਾ ਹਨਾ, ਤੇ ਇੱਦਾਂ ਆਪਣੇ ਭੱਜੇ ਫਿਰੀਦਾ ਕੰਮਾਂ ਕਾਰਾਂ 'ਚ।
ਅੱਛਾ, ਤੁਹਾਡੇ ਜੋ ਚੀਜ਼ ਸਾਰਿਆਂ ਨਾਲ ਹੁੰਦੀ, ਤੁਹਾਡੇ ਨਾਲ ਵੀ ਹੋਈ ਸੀ ਕਿ ਘਰ ਦੇ ਮੰਮੀ ਪਾਪਾ ਜਿੱਦਾਂ ਹਨਾ, ਪਹਿਲਾਂ ਤਾਂ ਬੜਾ ਗੁੱਸਾ ਕਰਨਾ ਕਿ ਗਾਉਣਾ ਆਹ ਕਿਹੜੇ ਕੰਮੀ ਪਿਆ, ਨਹੀਂ ਆਹ ਕੁਛ ਨਹੀਂ ਕਰਨਾ, ਫਿਰ ਬਾਅਦ ਚ ਦੇਖਿਆ ਤਾਂ ਮੁੰਡਿਆਂ ਨੂੰ ਤਾਂ ਲੋਕ ਜਿਹੜੇ ਨੇ ਪਸੰਦ ਕਰਨ ਲੱਗ ਗਏ ਨੇ, ਬਾਰ-ਬਾਰ ਫੋਨ ਆਉਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦਾ ਵੀ ਚੇਂਜ ਹੋ ਗਿਆ ਹੋਵੇ ਕਿ ਨਹੀਂ ਨਹੀਂ ਕਰ।
ਹਾਂਜੀ, ਇਹ ਹੋਈ ਹੀ ਗੱਲ ਸਟਾਰਟਿੰਗ 'ਚ, ਮਤਲਬ ਜਦੋਂ ਸ਼ੁਰੂ ਕੀਤਾ ਸੀ, ਪਰ ਮੈਨੂੰ ਵੈਸੇ ਸ਼ੁਰੂ ਤੋਂ ਸਪੋਰਟ ਹੀ ਰਹੀ ਆ ਘਰੋਂ ਵੀ, ਕੋਈ ਇੱਦਾਂ ਦੀ ਗੱਲ ਨਹੀਂ, ਪਰਮਾਤਮਾ ਦੀ ਕਿਰਪਾ ਹੀ ਰਹੀ ਆ।
ਹੂੰ। ਅੱਛਾ, ਕਿਆ ਬਾਤ ਹੈ।
ਹਾਂਜੀ।
ਯਾਨੀ ਕੋਈ ਕਮੀ ਰਹੀ ਹੈ ਕਿੱਥੇ ਕਿ ਡੀਮੋਟੀਵੇਟ ਹੋਵੋ ਜਾਂ ਨਹੀਂ, ਇੱਦਾਂ ਦਾ ਕੁਛ ਨਹੀਂ, ਸਾਥ ਬਹੁਤ ਰਿਹਾ?
ਨਹੀਂ, ਡੀਮੋਟੀਵੇਟ ਤਾਂ ਇੱਦਾਂ ਹੈ, ਡੀਮੋਟੀਵੇਟ ਬੰਦਾ ਹੋ ਜਾਂਦਾ ਵਾ, ਵੱਡੇ ਤੋਂ ਵੱਡਾ ਇਨਸਾਨ ਵੀ ਹੋ ਜਾਂਦਾ ਕਿਸੇ ਵੇਲੇ ਕੋਈ ਆਪਣੇ ਕੰਮ ਨੂੰ ਲੈ ਕੇ, ਬਿਜ਼ਨਸ ਨੂੰ ਲੈ ਕੇ।
ਹੂੰ ਹੂੰ
ਖੈਰ ਅਸੀਂ ਤਾਂ ਅਜੇ ਸ਼ੁਰੂਆਤ ਕੀਤੀ ਆ, ਪਰ ਹੋਏ ਵੀ ਆ ਡੀਮੋਟੀਵੇਟ।
ਹੂੰ
ਇੱਕ ਪਰਮਾਤਮਾ 'ਤੇ ਆਸ ਰੱਖ ਕੇ, ਇੱਕ ਅਰਦਾਸ ਕਰਕੇ ਤੁਰੇ ਆ ਤੇ ਚੱਲੀ ਜਾਂਦੇ ਆ।
ਹੂੰ। ਭਾਜੀ, ਰੱਬ ਨੂੰ ਕਿੰਨਾ ਕੁ ਮੰਨਦੇ ਹੋ?
ਮੈਂ ਇਹ ਗੱਲ ਬਿਆਨ ਤੇ ਨਹੀਂ ਕਰ ਸਕਦਾ ਕਿ ਮੈਂ ਕਿੰਨਾ ਕੁ ਮੰਨਦਾ, ਕਿਉਂਕਿ ਜੇ ਮੈਂ ਦੱਸ ਦੂੰਗਾ ਨਾ ਇੱਥੇ ਇਹ ਕਲਿੱਪ ਕੱਟ ਕੇ ਤੇ ਇਹਦਾ ਬਣ ਜੂਗਾ ਮਜ਼ਾਕ।
ਹੂੰ
ਖੈਰ ਆਪਾਂ ਇੰਟਰਵਿਊ ਪਾ ਦੇਣੀ ਆ, ਉਸ ਤੋਂ ਬਾਅਦ ਲੋਕ ਜਿਹੜੇ ਆ ਨਾ ਬੜੇ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਹਨਾ, ਫਿਰ ਉਹ ਕੱਟ ਕੇ ਉਹਦਾ ਮਜ਼ਾਕ ਬਣੂਗਾ।
ਹੂੰ ਹੂੰ ਹੂੰ
ਖੈਰ ਮੈਂ ਇਹਦੀ ਸਟੇਟਮੈਂਟ ਨਹੀਂ ਦੇ ਸਕਦਾ ਵੀ ਮੈਂ ਕਿੰਨਾ ਕੁ ਮੰਨਦਾ ਆ।
ਹੂੰ।
ਇਹ ਮੇਰੀਆਂ ਗੱਲਾਂ ਤੋਂ ਲਾ ਲਓ ਜਾਂ ਮਤਲਬ ਆਪ ਹੀ ਜੱਜਮੈਂਟ ਹੋ ਜਾਂਦੀ ਹੈ, ਕਿਉਂਕਿ ਦੁਨੀਆ ਬਹੁਤ ਸਿਆਣੀ ਆ। ਘਰੋਂ ਕਹਿੰਦੇ ਆ ਵੀ ਆਪਾਂ ਸਵੇਰੇ ਨਿਕਲੀਏ ਨਾ, ਸ਼ਾਮ ਨੂੰ ਲੋਕ ਸਿਆਣਾ ਕਰਕੇ ਘਰੇ ਛੱਡ ਜਾਂਦੇ, ਆਪ ਛੱਡ ਕੇ ਜਾਂਦੇ ਆ।
ਆਪ ਛੱਡ ਕੇ ਜਾਂਦੇ ਆ, ਤਾਂ ਸੱਚ ਆ ਬਿਲਕੁਲ।
ਹਾਂਜੀ,
ਭਾਜੀ, ਏਜ ਕਿੰਨੀ ਹੋ ਗਈ ਅੱਜ?
ਏਜ 23 ਸਾਲ ਹੋ ਗਈ।
23 ਸਾਲ ਦੇ।
ਹਾਂਜੀ,
ਤੇ ਸ਼ੁਰੂਆਤ ਕਦੋਂ ਕੀਤੀ ਸੀ, ਗਾਣਾ ਸ਼ੁਰੂ ਕਦੋਂ ਕੀਤਾ ਸੀਗਾ?
ਮਤਲਬ ਪਹਿਲੀ ਵਾਰੀ ਮਤਲਬ 5th class ਦੇ ਵਿੱਚ ਸੀ ਮੈਂ।
ਪੰਜਵੀਂ ਚ ਸੀਗੇ।
ਹਾਂਜੀ,
ਸ਼ੌਂਕ ਕਿਵੇਂ ਪਿਆ ਸੀਗਾ?
ਸ਼ੌਂਕ ਇੱਦਾਂ ਹੀ ਲਾ ਲਓ, ਸਕੂਲ ਟਾਈਮ ਤੋਂ ਗਾਉਣਾ ਸ਼ੁਰੂ ਕੀਤਾ ਕਲਾਸਿਸ ਦੇ ਵਿੱਚ, ਫਿਰ ਉਸ ਤੋਂ ਬਾਅਦ ਮੇਲਿਆਂ 'ਚ ਜਾਣਾ ਸ਼ੁਰੂ ਕੀਤਾ ਅਤੇ ਫਿਰ ਹੌਲੀ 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 ਜਿੱਦਾਂ ਆਪਾਂ ਨੂੰ ਅੱਗੇ ਰਸਤਾ ਮਿਲਦਾ ਜਾਂਦਾ ਅਤੇ ਹੁਣ ਚਲੋ ਵਧੀਆ ਪਰਮਾਤਮਾ ਦੀ ਕਿਰਪਾ ਹੈ, ਹੁਣ ਸੀਜ਼ਨ ਆ ਗਿਆ ਫਿਰ।
ਹੂੰ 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 ਹੂੰ। ਜਦੋਂ ਤੁਹਾਨੂੰ ਲੋਕ ਸੁਣਦੇ ਨੇ ਤਾਂ ਇਹ ਕਹਿੰਦੇ ਨੇ ਕਿ ਤਾਂ ਗੁਰਕਮਲ ਨੂੰ ਤਾਂ ਮਾਈਕ ਦੀ ਜ਼ਰੂਰਤ ਹੀ ਨਹੀਂ ਹੈਗੀ, ਗਲਾ ਹੀ ਇੰਨਾ ਵਧੀਆ।
ਹਾਂਜੀ, ਲੋਕ ਤਾਂ ਕਹਿੰਦੇ ਆ ਜੀ, ਪਰ ਕਹਿ ਰਹੇ ਇਹ ਪੱਕੀ ਗੱਲ ਹੁੰਦੀ ਆ ਵੀ ਜਿਹੜੀ ਚੀਜ਼ ਬੰਦੇ ਦੇ ਕੋਲ ਹੋਵੇ ਉਹ ਵਧੀਆ ਨਹੀਂ ਲੱਗਦੀ ਉਹਨੂੰ ਆਪਣੇ ਆਪ ਨੂੰ।
ਅੱਛਾ, ਤੁਹਾਨੂੰ ਹਜੇ ਵੀ ਲੱਗਦਾ ਕੋਈ ਕਮੀ ਹੈ?
ਕਮੀ ਨਹੀਂ ਲੱਗਦੀ, ਲਾ ਲਓ ਵੀ ਚਲੋ ਸ਼ੁਕਰ ਕਰਦੇ ਆ ਪਰਮਾਤਮਾ ਦਾ, ਪਰ ਕਿਤੇ ਨਾ ਕਿਤੇ ਫਿਰ ਵੀ ਜਿੱਦਾਂ ਲੋਕ ਕਹਿ ਦਿੰਦੇ ਆ ਨਾ ਵੀ।
ਹੁੰਦਾ ਕਿ ਆਪਣੇ ਆਪ ਨੂੰ ਪਤਾ ਨਹੀਂ ਹੁੰਦੀ ਉਹ ਚੀਜ਼, ਉਹ ਲੋਕ ਜਤਾਉਂਦੇ ਆ ਕਿ ਆਹ ਚੀਜ਼ ਹੈ ਬਈ ਤੇਰੇ 'ਚ, ਤਾਂ ਇਹ ਚੰਗੀ ਚੀਜ਼ ਆ।
ਹਾਂ, ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਿਰ ਤੇ ਤੁਹਾਡੇ 'ਚ ਉਹ ਵੀ ਨਹੀਂ ਆਏਗਾ, ਇੱਕ ਐਟੀਟਿਊਡ ਹੁੰਦਾ ਨਾ, ਉਹ ਵੀ ਨਹੀਂ ਆਏਗਾ ਜੇ ਤੁਸੀਂ ਉਹ ਚੀਜ਼ ਕਰਨ ਲੱਗ।
ਨਹੀਂ, ਐਟੀਟਿਊਡ ਖੈਰ ਕਰਕੇ ਕੀ ਕਰ ਲਾਂਗੇ, ਐਟੀਟਿਊਡ ਕਰਕੇ ਐਟੀਟਿਊਡ ਆਪਾਂ ਕਿਸੇ ਬੰਦੇ ਤੋਂ ਕਰ ਸਕਦੇ ਹਾਂ, ਪਰਮਾਤਮਾ ਤੋਂ ਕੌਣ ਕਰੂਗਾ
ਬਿਲਕੁਲ। ਹੂੰ ਹੂੰ, ਬਿਲਕੁਲ।
ਉਹ। ਸੋ ਇਹ ਗੱਲਾਂ ਨਹੀਂ, ਚਲੋ ਸਮਾਂ ਮਹਾਰਾਜ ਦੇ ਅੱਗੇ ਇਹੋ ਅਰਦਾਸ ਕਰਦੇ ਹਾਂ ਵੀ ਇੱਦਾਂ ਦਾ ਹੀ ਰਵੇ ਅਤੇ ਵਧੀਆ ਆ, ਐਟੀਟਿਊਡ ਕਰਕੇ ਆਪਾਂ ਕੀ ਲੈਣਾ।
ਹੂੰ ਹੂੰ ਹੂੰ। ਠੀਕ ਹੈ।
ਹਾਂਜੀ,
ਕਦੇ ਰੋਸਾ ਹੁੰਦਾ ਸਰਕਾਰ ਤੋਂ ਜਾਂ ਫਿਰ ਕਿਸੇ ਹੋਰ ਚੀਜ਼ ਤੋਂ? ਸਰਕਾਰ ਤੋਂ ਮੇਨ ਪੁੱਛਾਂ ਕਿਉਂਕਿ ਯੂਥ ਹੋ ਤੁਸੀਂ, ਤੁਹਾਨੂੰ ਵੀ ਕੁਛ ਚੀਜ਼ ਅੰਦਰ ਹੋਣੀ, ਹੁੰਦਾ ਕਦੇ ਰੋਸਾ?
ਭਰੋਸਾ ਇੱਦਾਂ ਹੀ ਆ ਕਿ ਜਿੱਦਾਂ ਲਾ ਲਓ ਹੁਣ ਪੱਕੀ ਕਣਕ ਆ ਹੈ ਨਾ, ਤਾਂ ਇੱਥੇ ਕਿੰਨਾ ਕੁਦਰਤ ਦਾ ਵੀ ਕਹਿਰ ਹੋਇਆ ਅਤੇ ਕੋਈ ਆਪਾਂ ਨੂੰ ਸਰਕਾਰ ਕੋਈ ਮੁਆਵਜ਼ਾ ਕਿਸੇ ਨੂੰ ਕੁਛ ਵੀ ਨਹੀਂ ਮਿਲਦਾ।
ਹੂੰ ਹੂੰ ਹੂੰ
ਅਤੇ ਪਿੰਡਾਂ ਦਾ ਹੀ ਆਪਾਂ ਜੇ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਕੋਈ ਬਾਹਲਾ ਜ਼ਿਆਦਾ ਕਿਤੇ ਹੈ ਵਿਕਾਸ?
ਹੂੰ
ਕਿਤੇ ਵੀ ਨਹੀਂ ਹੈਗਾ। ਸੋ ਕਿਤੇ ਨਾ ਕਿਤੇ ਗੱਲਾਂ ਸਾਰੀਆਂ ਹੀ ਘੁਲ ਮਿਲ ਕੇ ਗੱਲ ਉੱਥੇ ਹੀ ਆਉਂਦੀ ਆ ਵੀ ਜੇ ਮਤਲਬ ਕੋਈ ਆਪਣੇ ਸਰਕਾਰ ਦਾ ਸਾਥ ਹੋਵੇ, ਕਿਸੇ ਦਾ ਵੀ, ਇਕੱਲੀ ਇੱਕ ਨਹੀਂ, ਕਿਸੇ ਦੇ ਸਰਕਾਰ ਦਾ ਸਾਥ ਹੋਵੇ, ਫਿਰ ਕਿਸੇ ਵੀ ਇੰਟਰਵਿਊ ਦੇ ਵਿੱਚ ਇਹ ਸਵਾਲ ਹੀ ਨਾ ਕੀਤਾ ਜਾਵੇ ਕਿਸੇ ਨੂੰ।
ਹੂੰ ਹੂੰ।
ਇਹ ਸਵਾਲ ਕੋਈ ਵੀ ਕੁਐਸਚਨ ਤਾਂ ਹੀ ਬਣਦਾ ਹੈ ਜੇ ਉਹਦੇ ਮਗਰ ਕੋਈ ਹੋਵੇ ਤੇ ਕਾਰਨ।
ਜਵਾਬ ਹੋਵੇ, ਕਾਰਨ ਹੋਵੇ, ਬਿਲਕੁਲ।
ਹਾਂਜੀ ਹਾਂਜੀ।
ਭਾਜੀ, ਤੁਸੀਂ ਇੰਨਾ ਕੁਛ ਲਿਖਦੇ ਹੋ, ਸਰਕਾਰਾਂ ਤੇ ਵੀ ਲਿਖਦੇ ਹੋ, ਡਰ ਨਹੀਂ ਲੱਗਦਾ ਕਿ ਕੁਛ ਚੀਜ਼ ਨਾ ਹੋ ਜਾਏ? ਕਿਉਂਕਿ ਉਹਨਾਂ ਦੇ ਖਿਲਾਫ ਲਿਖਣਾ ਤਾਂ ਬਹੁਤ ਵੱਡਾ ਰਿਸਕ ਆ।
ਨਹੀਂ, ਡਰ ਕਿਹੜੀ ਚੀਜ਼ ਤੋਂ ਲੱਗੂਗਾ ਵੀ ਇੱਦਾਂ ਹੋ ਜੇ। ਲਾਸਟ ਇੱਕ ਹੈਗੀ ਆ ਬੰਦੇ ਦੀ ਮੌਤ, ਉਸ ਤੋਂ ਬਾਅਦ ਉਹਨੂੰ ਕੁਛ ਨਹੀਂ ਕੋਈ ਕਰ ਸਕਦਾ, ਪਤਾ ਹੀ ਆ।
ਹੂੰ
ਉਹ ਤਾਂ ਇੱਕ ਦਿਨ ਹੋਣੀ ਆ, ਉਹ ਪਰਮਾਤਮਾ ਨੇ ਲਿਖ ਕੇ ਭੇਜਿਆ ਕਿ ਇੰਨੇ ਇੰਨੇ ਚਿਰ ਵਾਸਤੇ ਤੂੰ ਦੁਨੀਆ 'ਤੇ ਜਾ ਰਿਹਾ ਵਾ।
ਹੂੰ
ਪਰ ਜਿਹੜਾ ਕੰਮ ਕਰਨ ਵਾਸਤੇ ਪਰਮਾਤਮਾ ਨੇ ਭੇਜਿਆ ਉਹ ਕੰਮ ਅਸੀਂ ਨਹੀਂ ਕਰਦੇ।
ਹੂੰ
ਜਿਹੜੇ ਕੰਮ ਵਾਸਤੇ ਉਹਨੇ ਭੇਜਿਆ ਵਾ।
ਨਹੀਂ ਕਰਦੇ।
ਚਲੋ ਉਹਦਾ ਨਾਮ ਪਰਮਾਤਮਾ ਦਾ ਲੈਣਾ ਚਾਹੀਦਾ, ਜ਼ਰੂਰੀ ਆ, ਭਾਵੇਂ ਤੁਸੀਂ 15 ਮਿੰਟ ਹੀ ਲਾਓ, ਹਨਾ।
ਹੂੰ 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 ਹੂੰ
ਇਹ ਵੀ ਨਹੀਂ ਆਪਾਂ ਸਟੇਟਮੈਂਟ ਦੇ ਸਕਦੇ ਸ਼ੋਅ ਵੀ ਮੈਂ ਇਦਾਂ ਹੀ ਕਰਦਾ ਆ।
ਹੂੰ।
ਸਿਰਫ ਕੀ ਕਹਿੰਦੇ ਪਰਮਾਤਮਾ ਦਾ ਨਾਮ ਲੈਣਾ ਵੀ ਆਪਣੇ ਨਾਲ ਖੜੇ ਜਾਂ ਨਾਲ ਬੈਠੇ ਬੰਦੇ ਨੂੰ ਵੀ ਪਤਾ ਨਾ ਹੋਵੇ, ਅਸਲ ਉਹ ਆ।
ਬਿਲਕੁਲ ਬਿਲਕੁਲ।
ਹਾਂਜੀ।
ਕੀ ਸੁਣਾਓਗੇ ਹੁਣ? ਸਰਕਾਰਾਂ ਦੀ ਜਿਵੇਂ ਗੱਲ ਹੋ ਰਹੀ ਹੈ ਤਾਂ ਵੋਟਾਂ ਵਾਲਾ Song ਆ ਜਾਏ ਫਿਰ ਤੇ, ਜਾਂ ਰੋਸੇ ਵਾਲਾ ਇੱਕ ਜਿਹੜਾ ਤੁਸੀਂ ਲਿਖਿਆ?
ਹਾਂਜੀ, ਉਹ ਹਾਂਜੀ ਮੈਂ ਸੁਣਾ ਦਿੰਦਾ ਜੀ।
ਜੀ।
ਉਹ ਸੀਗਾ, ਇਹ ਸਭ ਹੁੰਦੇ ਨੇ ਸਟੰਟ ਸਰਕਾਰ ਦੇ, ਹੋ ਮੁੰਡੇ ਗੈਂਗਸਟਰ ਕਹਿ ਕਹਿ ਕੇ ਮਾਰਤੇ। ਇਹ ਸਭ ਹੁੰਦੇ ਨੇ ਸਟੰਟ ਸਰਕਾਰ ਦੇ, ਹੋ ਮੁੰਡੇ ਗੈਂਗਸਟਰ ਕਹਿ ਕਹਿ ਕੇ ਮਾਰਤੇ। ਹੋ ਰਹਿੰਦੇ ਨਸ਼ਿਆਂ ਦੇ ਵਿੱਚ ਇਹਨਾਂ ਵਾੜਤੇ ਤੇ ਬਣ ਕੇ ਦਮੂਹੇ ਡੱਸਦੇ। ਉਹ ਸਾਰਾ ਦੇਸ਼ ਰੋਵੇ ਮਾੜੀ ਸਰਕਾਰ ਨੂੰ ਤੇ ਲੀਡਰ ਵਿਕਾਸ ਦੱਸਦੇ। ਉਹ ਸਾਰਾ ਦੇਸ਼ ਰੋਵੇ ਮਾੜੀ ਸਰਕਾਰ ਨੂੰ ਤੇ ਲੀਡਰ ਵਿਕਾਸ ਦੱਸਦੇ। ਓ
ਤੇ ਇਹੀ ਨੇ ਉਹ ਚਾਰ ਲਾਈਨਾਂ ਜਿੱਦੀ ਮੈਂ ਗੱਲ ਕੀਤੀ ਸੀਗੀ ਕਿ ਸਾਰੀਆਂ ਕਿਤਾਬਾਂ ਕਹਿੰਦੇ ਫੇਲ ਆ ਇਹਨਾਂ ਚਾਰ ਲਾਈਨਾਂ ਮੂਹਰੇ। ਇਹ ਬਹੁਤ ਵੱਡੇ ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੇ ਹੀ ਕਹੀ ਹੈ ਇਹ ਚੀਜ਼। ਭਾਜੀ, ਫਿਰ ਜਦੋਂ ਇੱਦਾਂ ਤਾਰੀਫਾਂ ਹੁੰਦੀਆਂ ਨੇ ਜਾਂ ਮਾਰਕੀਟ 'ਚ ਕਦੇ ਨਿਕਲੇ ਹੋ ਬਾਹਰ, ਰਸਤੇ 'ਚ ਪਛਾਣ ਲੈਂਦੇ ਨੇ ਲੋਕ, ਜਾਂ ਜਿਹਨੇ ਕਦੇ ਨਹੀਂ ਪਹਿਚਾਨਿਆ, ਜਿਵੇਂ ਅੱਜ ਚੀਜ਼ ਹੋਈ ਕਿ ਕਿਸੇ ਦੇ ਨਾਲ ਆਏ ਸੀ ਬਟ ਉਹਨਾਂ ਨੇ ਤੁਹਾਨੂੰ ਸੁਣਿਆ ਤੇ ਨੰਬਰ ਲੈ ਕੇ ਗਏ ਤੁਹਾਡਾ, ਤਾਂ ਕਿੰਨਾ ਕੁ ਚੰਗਾ ਲੱਗਦਾ, ਕਿੰਨਾ ਕੁ ਮਾਣ ਵੀ ਮਹਿਸੂਸ ਹੁੰਦਾ ਕਿ ਰੱਬਾ ਮੈਨੂੰ ਇਸ ਕਾਬਲ ਕੀਤਾ?
ਹਾਂਜੀ। ਨਹੀਂ ਮਾਣ ਆ, ਚਲੋ ਵਧੀਆ, ਪਰਮਾਤਮਾ ਦਾ ਧੰਨਵਾਦ ਹੀ ਕਰਦੇ ਹਾਂ। ਫਿਰ ਉਹੀ ਗੱਲ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਉਹ ਮਾਲਕ ਦੇ ਹੱਥ ਖੇਡਾਂ ਵਾ ਵੀ ਮਤਲਬ ਉਹ ਇੱਕ ਕੀ ਕਹਿੰਦੇ ਆ ਵੀ ਕੀੜੀ ਨੂੰ ਵੀ ਪਹਾੜ ਤੇ ਚੜਾ ਸਕਦਾ ਵਾ ਤੇ ਮਤਲਬ ਉੱਡਦੇ ਪੰਛੀ ਥੱਲੇ ਲਾਹੁੰਦਾ।
ਹੂੰ।
ਇਹ ਉਹ ਪਰਮਾਤਮਾ ਦੇ ਹੱਥ ਖੇਡਾਂ ਆ, ਪਰ ਆਪਣੇ ਆਪ ਨੂੰ ਵਧੀਆ ਖੁਸ਼ੀ ਮਿਲਦੀ ਹੈ।
ਵਧੀਆ ਲੱਗਦਾ, ਚੰਗਾ ਲੱਗਦਾ।
ਹਾਂਜੀ।
ਤੇ ਤੁਹਾਡਾ ਅੱਗੇ ਰਿਪਲਾਈ ਕੀ ਹੁੰਦਾ? ਇੱਦਾਂ ਹੁੰਦਾ ਕਿ ਰਿਪਲਾਈ ਨਹੀਂ ਕਰਨਾ ਆ ਰਿਹਾ, thank you ਵੀ ਨਹੀਂ ਬੋਲਿਆ ਜਾ ਰਿਹਾ, ਕਿ ਮੈਂ ਰਿਪਲਾਈ ਕੀ ਕਰਾਂ?
ਕਿਵੇਂ?
ਜਿਵੇਂ ਕੋਈ ਤੁਹਾਨੂੰ ਤਾਰੀਫ ਕਰਦਾ ਤੁਹਾਨੂੰ ਮਿਲ ਕੇ ਕਿ ਬਾਈ ਮੈਂ ਤੁਹਾਨੂੰ ਦੇਖਿਆ ਸੀ, ਤੁਹਾਡਾ ਸੁਣੀ ਸੀ ਜੀ, ਗਾਣੇ ਸੁਣੇ ਸੀ, ਤਾਂ ਕੀ ਰਿਪਲਾਈ ਹੁੰਦਾ ਫਿਰ ਉਹਨਾਂ ਨੂੰ?
ਹਾਂਜੀ। ਨਹੀਂ, ਉਹਦਾ ਧੰਨਵਾਦ ਹੀ ਕਰੀਦਾ ਵੀ ਬਾਈ ਚਲੋ ਤੁਹਾਡੀ ਸਪੋਰਟ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਇੱਕ ਸਕੂਨ ਮਹਿਸੂਸ ਹੁੰਦਾ ਹੁੰਦਾ ਕਿਉਂਕਿ ਬੰਦੇ ਨੂੰ ਚਾਹੀਦਾ ਹੁੰਦਾ, ਕਹਿੰਦੇ ਨਾਮ ਕਮਾਉਣਾ ਹੈ ਨਾ, ਇਹ ਦੂਜੀ ਕਮਾਈ ਤਾਂ ਚਲੋ ਕਰਦੇ ਆ ਸਾਰੇ, ਪਰ ਨਾਮ ਬਹੁਤ ਜ਼ਰੂਰੀ ਹੈ ਕਮਾਉਣਾ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਬਿਲਕੁਲ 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 ਜੀ, ਬਿਲਕੁਲ।
ਤੇ ਭਾਜੀ ਸੋਚ ਕੀ ਹੈ ਜੇ ਕੱਲ੍ਹ ਨੂੰ ਬਹੁਤ ਵਧੀਆ ਲੈਵਲ 'ਤੇ ਪਹੁੰਚਦੇ ਹੋ ਤੇ ਸੋਚ ਕੀ ਹੈ ਉਸ ਤੋਂ ਬਾਅਦ?
ਚਲੋ ਵਧੀਆ ਲੈਵਲ ਤੇ ਪਹਿਲਾਂ ਤੇ ਪਰਮਾਤਮਾ ਪਹੁੰਚਾਉਣ, ਹਨਾ, ਫਿਰ ਉਸ ਤੋਂ ਬਾਅਦ ਪਰਮਾਤਮਾ ਜਿੱਦਾਂ ਜਿੱਦਾਂ ਚਲਾਊਗਾ, ਚੱਲਣਾ ਤਾਂ ਉੱਦਾਂ ਹੀ ਆ, ਪਰ ਆਪਣੀ ਸੋਚ ਇੱਦਾਂ ਹੈ ਵੀ ਚਲੋ ਵੀ ਖੈਰ ਜੋੜ ਕੇ ਕੀ ਲੈਣਾ ਆਪਾਂ।
ਭਾਜੀ ਕਹਿੰਦੇ ਤਾਂ ਇਹ ਸਾਰੇ ਹੀ ਨੇ, ਕਹਿੰਦੇ ਸਾਰੇ ਨੇ, ਬਟ ਇੱਕ ਹੁੰਦਾ ਕਿ ਕਰਨਾ ਵੀ ਉਹ ਚੀਜ਼ ਨੂੰ।
ਹਾਂ, ਚਲੋ ਅੱਜ ਆਹ ਸਮਾਂ ਆ, ਅੱਜ ਇੱਦਾਂ ਕਰ ਰਹੇ ਹਾਂ ਆਪਾਂ, ਜਦੋਂ ਉਹ ਸਮਾਂ ਆ ਗਿਆ ਤੇ ਆਪਾਂ ਇੱਦਾਂ ਇੰਟਰਵਿਊ ਕਰਾਂਗੇ ਫਿਰ।
ਹਾਂ
ਪਰਮਾਤਮਾ ਉਦੋਂ ਤੱਕ ਸਮਾਂ ਦੇਵੇ।
ਹਾਂ, ਫੇਰ ਪਤਾ ਲੱਗਣਾ, ਕਿਉਂਕਿ ਕਹਿੰਦੇ ਕੁਰਸੀ ਜਦੋਂ ਮਿਲਦੀ ਹੈ ਨਾ, ਉਸ ਤੋਂ ਬਾਅਦ ਹਾਵ ਭਾਵ ਬਦਲ ਜਾਂਦੇ ਆ।
ਹਾਂਜੀ। ਨਹੀਂ, ਕੁਰਸੀ ਤਾਂ ਆਪਾਂ ਚਾਹੁੰਦੇ ਨਹੀਂ ਗੇ, ਉਹ ਕੁਰਸੀ ਨਹੀਂ ਮੈਂ ਚਾਹੁੰਦਾ।
<laughs> ਅੱਛਾ, ਨਹੀਂ, ਐਗਜ਼ਾਮਪਲ ਸੀ ਇੱਕ ਕਿ ਜਦੋਂ ਉਸ ਲੈਵਲ ਤੇ ਬੰਦਾ ਕੁਰਸੀ ਵਾਲੇ ਲੈਵਲ ਤੇ ਪਹੁੰਚਦਾ, ਫਿਰ ਉਹ ਆਟੋਮੈਟਿਕ ਉਹ ਚੀਜ਼ਾਂ ਚੇਂਜ ਹੋ ਜਾਂਦੀਆਂ।
ਹਾਂ, ਉਹ ਕੁਰਸੀ ਆਪਾਂ ਨੂੰ ਨਾ ਹੀ ਮਿਲੇ। ਹਾਂਜੀ,
ਤਾਂ ਚਲੋ ਵਡਿਆਈ ਹੈ ਤੁਹਾਡੀ।
ਨਾ ਹੀ ਹੋਣ ਤੇ ਵਧੀਆ ਹੁੰਦਾ।
ਹਾਂ ਬਿਲਕੁਲ, ਸਿਦਕ ਮੰਗਦੇ ਹੋਣਗੇ ਵੀਰ ਜੀ ਵੀ, ਜਿਵੇਂ ਸਾਰੇ ਮੰਗਦੇ ਨੇ।
ਹਾਂਜੀ
ਤੇ ਭਾਜੀ, ਆਪਣੇ ਫੈਨਸ ਜਿਹੜੇ ਤੁਹਾਨੂੰ ਦੇਖਦੇ ਨੇ ਰੈਗੂਲਰ, ਤੁਹਾਡੀ ਫੋਟੋਜ਼, ਵੀਡੀਓਜ਼ ਤੇ ਕਮੈਂਟਸ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਹਾਡਾ ਧੰਨਵਾਦ ਤਹਿ ਦਿਲ ਤੋਂ ਕਿ ਤੁਸੀਂ ਇੱਕ ਮਾੜੇ ਜਿਹੇ ਘਰ ਤੋਂ ਉੱਠੇ ਇੱਕ ਬੱਚੇ ਨੂੰ ਲਾ ਲਓ ਤੁਸੀਂ ਸਵੀਕਾਰ ਕੀਤਾ ਆ, ਪਰਮਾਤਮਾ ਦੀ ਦਿੱਤੀ ਕਲਾ ਨੂੰ ਤੁਸੀਂ ਮਤਲਬ ਪਸੰਦ ਕੀਤਾ ਆ।
ਹੂੰ
ਤੇ ਮੈਂ ਇਹੀ ਤੁਹਾਡੇ ਸਾਰਿਆਂ ਦੇ ਅੱਗੇ ਰਿਕੁਐਸਟ ਕਰੂੰਗਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ। ਤੇ ਨਾਲੇ ਮੈਂ ਦੱਸਣਾ ਚਾਹੂੰਗਾ ਨਵੇਂ ਆਪਣੇ ਗਾਣੇ ਆ ਰਹੇ ਹੁਣ, ਤੇ YouTube channel Gurkamal Behla subscribe ਕਰ ਲਿਓ ਤੁਸੀਂ, ਤੇ ਗਾਣੇ ਹੁਣ ਵਧੀਆ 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 ਲੈਵਲ ਤੇ ਆ ਰਹੇ ਆ।
ਹੂੰ ਨਹੀਂ, ਜਿਨ੍ਹਾਂ ਨੇ ਆਹ ਦੋ ਸੁਣ ਲਿਆ, ਉਹਨਾਂ ਨੇ ਤਾਂ ਪੱਕਾ ਮੈਨੂੰ ਲੱਗਦਾ ਫਟਾਫਟ ਸਰਚ ਕਰਨਾ ਕਿ YouTube ਤੇ ਹੈਗੇ ਨੇ ਭਾਜੀ ਜਾਂ ਇੰਸਟਾ ਤੇ ਹੈਗੇ ਨੇ, ਫਟਾਫਟ ਜਾ ਕੇ ਤੁਹਾਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਨਗੇ।
ਹਾਂਜੀ,
ਇੱਕ ਵਾਰ ਅਸੀਂ ਵੀ ਰਿਕੁਐਸਟ ਕਰਦੇ ਹਾਂ। ਭਾਜੀ, ਗਾਣੇ ਕਿਹੜੇ ਕਿਹੜੇ ਕਿੱਥੇ ਕਿੱਥੇ ਆ ਚੁੱਕੇ ਨੇ, ਕਿੰਨੇ Song ਹੁਣ ਤੱਕ ਤੁਸੀਂ ਗਾ ਚੁੱਕੇ ਹੋ?
ਹੁਣ ਤੱਕ ਮੇਬੀ 10 ਕੁ ਗਾਣੇ ਆ ਚੁੱਕੇ ਆ ਮਾਰਕੀਟ ਦੇ ਵਿੱਚ, ਤੇ ਹੁਣ 10 ਕੁ ਗਾਣੇ ਇਕੱਠੇ ਆ ਰਹੇ ਆ।
ਠੀਕ ਹੈ, ਓਕੇ, ਇਕੱਠੇ ਆ ਰਹੇ ਨੇ।
ਹਾਂਜੀ, ਇਹ ਪਰਮਾਤਮਾ ਦੀ ਕਿਰਪਾ ਨਾਲ ਇੱਕ ਯੰਗਸਟਰ ਪਾਉ ਬਾਈ ਵੀਰ ਜੀ ਨੇ, ਮਿਊਜ਼ਿਕ ਡਾਇਰੈਕਟਰ ਕੈਨੇਡਾ ਤੋਂ, ਉਹਨਾਂ ਨੇ 10 ਗਾਣਿਆਂ ਦਾ ਆਫਰ ਕੀਤਾ ਹੈ।
ਅੱਛਾ ਜੀ, ਠੀਕ ਹੈ, ਆਵਾਜ਼ ਹੀ ਬਹੁਤ ਸੋਹਣੀ ਹੈ ਭਾਜੀ, ਅੱਗੇ ਬਹੁਤ ਵਧੀਆ ਆਫਰ ਆਣੇ ਫਿਰ।
ਹਾਂਜੀ, ਤੇ ਉਹ 10 ਗਾਣਿਆਂ ਦੇ ਵਿੱਚੋਂ 3 ਗਾਣੇ ਹੋ ਚੁੱਕੇ ਆ, 7 ਗਾਣੇ ਉਹ ਕਰ ਰਹੇ ਆ।
ਠੀਕ ਹੈ,
ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਰਾਣਾ ਸੰਧੂ ਜੀ ਦਾ ਐਸ਼ ਆਡੀਓ ਕੰਪਨੀ ਤੋਂ ਕਿ ਉਹ ਵੀ ਬੜੀ ਸਪੋਰਟ ਕਰ ਰਹੇ ਆ।
ਠੀਕ ਹੈ ਜੀ। ਹੂੰ
2 ਗਾਣੇ ਉਸ ਕੰਪਨੀ ਤੋਂ ਆ ਚੁੱਕੇ ਆ, ਉਹਨਾਂ ਨੇ ਹੋਰ ਬਾਕੀ ਸਾਰੇ ਪ੍ਰੋਜੈਕਟ ਵੀ ਉਹੀ ਲਾਂਚ ਕਰ ਰਹੇ ਆ, ਤੇ ਕੁਛ ਗਾਣੇ ਮੇਰੇ ਆਪਣੇ ਖੁਦ ਦੇ ਚੈਨਲ ਤੋਂ ਆ ਰਹੇ ਆ।
ਠੀਕ ਹੈ,
ਸੋ ਉਹ ਚੈਨਲ ਤੁਸੀਂ ਗੁਰਕਮਲ ਬਹਿਲਾ ਸਬਸਕ੍ਰਾਈਬ ਕਰ ਲਿਓ।
ਠੀਕ ਹੈ।
ਮੈਂ ਫੇਰ ਦੱਸਦਾ ਕਿ ਐਡ ਲਾਉਣ ਜੋਗੇ ਮੇਰੇ ਕੋਲ ਪੈਸੇ ਹੈ ਨਹੀਂ ਆ, ਐਡ ਮੇਰੀ ਤੁਸੀਂ ਹੋ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
<laughs> ਹਾਂ, ਕਿਆ ਬਾਤ ਹੈ।
ਹਾਂਜੀ,
ਭਾਜੀ, ਜਦੋਂ ਲਿਖਣ ਬੈਠਦੇ ਹੋ, ਮਾਈਂਡ 'ਚ ਕੀ ਚੀਜ਼ਾਂ ਆਉਂਦੀਆਂ ਨੇ ਕਿ ਇੰਨਾ ਤਗੜਾ ਲਿਖਿਆ ਜਾਂਦਾ ਤੁਹਾਡੇ ਤੋਂ?
ਖੈਰ ਲਿਖਦਾ ਮੈਂ ਇੰਨਾ ਜ਼ਿਆਦਾ ਨਹੀਂ ਆ ਵੈਸੇ ਕਦੀ, ਮਤਲਬ ਕੀ ਕਹਿੰਦੇ ਆ, ਜਦੋਂ ਗੱਲ ਚੋਂ ਕੋਈ ਗੱਲ ਮਿਲੇ ਨਾ ਉਦੋਂ ਹੀ ਲਿਖਿਆ ਜਾਂਦਾ ਵਾ।
ਹੂੰ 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 ਹੂੰ।
ਹਾਂਜੀ, ਤੇ ਉਹ ਖੈਰ ਵੈਸੇ ਤਾਂ ਵੈਸੇ ਮੈਂ ਮਤਲਬ ਐਜ਼ ਏ ਰਾਈਟਰਸ ਦੇ ਗਾਉਂਦਾ ਗਾਣੇ। ਹਾਂਜੀ,
ਜੇ ਤੁਹਾਡੀ ਸਟਰਗਲ ਦੀ ਗੱਲ ਕਰਾਂ ਮੈਂ, ਜਿਵੇਂ ਮੈਨੂੰ ਕੁਛ ਨਹੀਂ ਪਤਾ, ਮੈਂ ਜਾਣਨਾ ਚਾਹ ਰਹੀ ਹਾਂ, ਕਿਉਂਕਿ ਇੱਥੇ ਤੱਕ ਬੰਦਾ ਪਹੁੰਚਦਾ ਕੁਛ ਸਟਰਗਲ ਹੁੰਦਾ। ਕਈ ਚੀਜ਼ਾਂ ਸ਼ੁਰੂਆਤ 'ਚ ਤੁਸੀਂ ਜਿੱਦਾਂ ਪੰਜਵੀਂ ਸ਼ੁਰੂ ਕੀਤਾ, ਫਿਰ ਤੁਸੀਂ 10ਵੀਂ ਤੱਕ ਸ਼ਾਇਦ ਕਿਸੇ ਨੂੰ ਸੁਣਾਉਣ ਲੱਗੇ ਹੋਵੋਗੇ ਤਾਂ ਉਹਨੇ ਮਜ਼ਾਕ ਕੀਤਾ ਹੋਵੇ, ਯਾਰ ਇਹ ਕਿਹੜੀ ਕੰਮੀ ਪਿਆ ਵਾ, ਜਾਂ ਕੁਛ ਵੀ ਰਿਸ਼ਤੇਦਾਰ ਵੱਡੇ ਜਿਹੜੇ ਹੁੰਦੇ ਨੇ ਉਹ ਕਹਿ ਦਿੰਦੇ ਆ ਕਿ ਕੰਮ ਕੁੰਮ ਕਰ, ਕੁਛ ਪੜ੍ਹ ਪੁੜ੍ਹ ਲੈ, ਆ ਇਹ 'ਚ ਕੁਛ ਨਹੀਂ ਹੈਗਾ। ਤੇ ਅੱਜ ਉਹ ਕਿਵੇਂ ਦੇਖਦੇ ਨੇ ਤੁਹਾਨੂੰ ਤੇ ਉਦੋਂ ਕਿਵੇਂ ਸੀਗੇ?
ਖੈਰ ਮੈਂ ਤੁਹਾਨੂੰ ਉਹੀ ਦੱਸਦਾ ਕਿ ਮੇਰੇ ਸਟਰਗਲ ਜ਼ਰੂਰ ਬੜਾ ਮੈਂ ਕਰ ਰਿਹਾ ਹੁਣ ਵੀ ਸਟਰਗਲ ਦੇ ਵਿੱਚ ਹੀ ਆਪਾਂ, ਪਰ ਮੈਨੂੰ ਇਹ ਚੀਜ਼ ਫੇਸ ਕਦੀ ਨਹੀਂ ਕਰਨੀ ਪਈ ਕਿ ਮੈਨੂੰ ਯਾਰ ਦੋਸਤ ਕਿਸੇ ਨੇ ਇੱਦਾਂ ਕੋਈ ਕਿਹਾ ਹੋਵੇ ਜਾਂ ਮੇਰੇ ਰਿਸ਼ਤੇਦਾਰ ਨੇ ਕਿਹਾ ਹੋਵੇ, ਉਹ ਮੇਰੇ ਨਾਲ ਹੀ ਐਗਰੀ ਹੋ ਜਾਂਦੇ ਮੈਂ ਜੋ ਵੀ ਕਹਿ ਦਿੰਦਾ।
ਹੂੰ ਹੂੰ ਅੱਛਾ, ਕੋਈ ਕਿਆ ਬਾਤ ਹੈ, ਦੋਸਤ ਮਿੱਤਰ ਸਾਰੇ ਵਧੀਆ?
ਹਾਂਜੀ, ਇਹ ਪਰਮਾਤਮਾ ਦੀ ਕਿਰਪਾ ਹੀ ਹੈ ਸ਼ੁਰੂ ਤੋਂ। ਹਾਂਜੀ, ਸਾਰੇ ਸਾਰੇ ਭਰਾ ਆਪਣੇ ਜਿੰਨੇ ਵੀ ਨਾਲ ਖੜਦੇ ਆ, ਵਧੀਆ ਆ ਸਾਰੇ ਸਿਸਟਮ।
ਹੂੰ ਕਦੇ ਧੋਖਾ ਤਾਂ ਨਹੀਂ ਮਿਲਿਆ ਕਿ ਆਹ ਕੰਪਨੀ ਨੇ ਉਹ Song ਚਲਾ ਲਿਆ, ਬਾਅਦ ਚੋਂ ਪੈਸੇ ਲੈ ਲਏ ਜਾਂ ਨਹੀਂ ਉਹ ਨਹੀਂ ਕੀਤਾ?
ਨਹੀਂ ਨਹੀਂ ਨਹੀਂ, ਇੱਦਾਂ ਦੀ ਚੀਜ਼ ਹੋਈ ਨਹੀਂ ਅਜੇ ਤੱਕ।
ਭਾਜੀ ਜਿਹੜੀ ਹੁੰਦੀ ਆ ਉਹਨਾਂ ਨੂੰ ਕੁਝ ਤੁਸੀਂ ਗਾਈਡ ਕਰਨਾ ਚਾਹੁੰਦੇ ਹੋ?
ਮੈਂ ਇਹੀ ਗਾਈਡ ਕਰਨਾ ਚਾਹੂੰਗਾ ਕਿ ਜਿਹੜਾ ਵੀ ਮੇਰਾ ਵੀਰ ਭਰਾ ਇਸ ਲਾਈਨ ਦੇ ਵਿੱਚ ਆ ਰਿਹਾ, ਮਤਲਬ ਗਾਈਡਲਾਈਨ ਕਿਤੋਂ ਨਾ ਕਿਤੋਂ ਲੈ ਕੇ ਵਧੀਆ ਆਪਣਾ ਪਤਾ ਕਰਕੇ ਸਾਰੇ ਸਿਸਟਮ ਦਾ ਵੀ ਕਿੱਦਾਂ ਗਾਣਾ ਰਿਕਾਰਡ ਹੁੰਦਾ, ਕੀ ਸਭ ਕੁਝ, ਉੱਦਾਂ ਹੀ ਜਿਹੜਾ ਉਹ ਮਾਰਕੀਟ ਦੇ ਵਿੱਚ ਆਉਣ, ਕਿਉਂਕਿ ਇਹ ਜਿਹੜੀ ਇੰਡਸਟਰੀ ਹੈਗੀ ਆ ਨਾ, ਇਹਦੇ ਵਿੱਚ ਬੜਾ ਕੁਛ ਆ ਅਤੇ ਕੋਈ ਮੇਰਾ ਵੀਰ ਭਰਾ ਕਿਤੇ ਕੋਈ ਧੋਖਾ ਨਾ ਹੋ ਜੇ, ਹੈ ਨਾ।
ਹੂੰ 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 ਹੂੰ
ਹਾਂਜੀ।
ਹੂੰ, ਬਿਲਕੁਲ। ਭਾਜੀ ਜਿਹੜੇ ਤੁਹਾਨੂੰ ਹੁਣ ਸੁਣ ਚੁੱਕੇ ਨੇ, ਤੁਹਾਡੇ ਨਾਲ ਮਿਲਣਾ ਚਾਹੁੰਦੇ ਨੇ, ਗੱਲਬਾਤ ਕਰਨਾ ਚਾਹੁੰਦੇ ਨੇ, ਕੰਟੈਕਟ ਕਰਨਾ ਚਾਹੁੰਦੇ ਨੇ, ਉਹ ਕਿਵੇਂ ਕਰਨ?
ਮੇਰੇ ਫੇਸਬੁੱਕ ਪੇਜ ਜੇਕਰ ਤੁਸੀਂ ਦੇਖ ਰਹੇ ਹੋ ਤਾਂ gurkamalbehla ਫੇਸਬੁੱਕ ਪੇਜ ਹੈ ਜੀ, ਤੁਸੀਂ ਉੱਤੇ ਫੋਲੋ ਕਰੋ। ਉਸ ਪੇਜ ਦੇ ਉੱਪਰ ਮੇਰਾ ਪਰਸਨਲ ਨੰਬਰ ਵੀ ਹੈਗਾ ਜੀ ਅਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਤਾਂ YouTube channel gurkamalbehla, YouTube 'ਤੇ ਤੁਸੀਂ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਤੁਸੀਂ ਉੱਤੇ ਵੀ ਕੰਟੈਕਟ ਕਰ ਸਕਦੇ ਹੋ। ਬਾਕੀ ਜਦੋਂ ਵੀ ਕੋਈ ਮਤਲਬ ਚਾਹਵੇ ਕੰਟੈਕਟ ਕਰਨਾ, ਫੋਨ ਕਰ ਸਕਦਾ ਜੀ। ਜ਼ਿਲ੍ਹਾ ਤਰਨਤਾਰਨ ਲਾਗੇ ਬਹਿਲਾ ਪਿੰਡ ਆ ਜੀ, ਜਦੋਂ ਮਰਜ਼ੀ ਆ ਸਕਦਾ ਜੀ।
ਮਿਲਣ ਵੀ ਆ ਸਕਦੇ ਹੋ।
ਹਾਂਜੀ।
ਭਾਜੀ ਜਿੱਦਾਂ ਘਰ ਦੇ ਹਾਲਾਤਾਂ ਦੀ ਤੁਸੀਂ ਹੁਣੇ ਪਿੱਛੇ ਗੱਲ ਕੀਤੀ ਸੀਗੀ ਕਿ ਛੋਟੇ ਜਿਹੇ ਘਰ ਤੋਂ ਉੱਠਿਆ ਜਿਹਨੂੰ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ, ਤਾਂ ਮੈਂ ਪੁੱਛਣਾ ਚਾਹਾਂਗੀ ਕਿ ਉਹ ਕਿਵੇਂ ਦੇ ਹਾਲਾਤ ਸੀਗੇ, ਕਿਵੇਂ ਘਰ ਬਾਰ ਮਤਲਬ ਗੁਜ਼ਾਰਾ ਕਿਵੇਂ ਹੁੰਦਾ ਸੀਗਾ, ਪਾਪਾ ਕੀ ਕਰਦੇ ਨੇ ਤੁਹਾਡੇ?
ਗੁਜ਼ਾਰਾ ਖੈਰ ਪਾਪਾ ਤਾਂ ਖੇਤੀਬਾੜੀ ਕਰਦੇ ਆ ਅਤੇ ਤੁਹਾਨੂੰ ਪਤਾ ਹੀ ਹੈ ਖੇਤੀਬਾੜੀ ਤੋਂ ਅੱਜ ਕੱਲ੍ਹ ਮਤਲਬ ਘਰੇ ਰੋਟੀ ਠੀਕ ਆ ਵਧੀਆ ਪੱਕਦੀ ਆ, ਪਰ ਕੋਈ ਸ਼ੌਂਕ ਨਹੀਂ ਪੂਰਾ ਕਰ ਸਕਦੇ ਆਪਾਂ।
ਹੂੰ ਹੂੰ
ਜਾਂ ਤਾਂ 100 ਕਿੱਲਾ ਹੋਵੇ ਫਿਰ ਮੰਨਦੇ ਹਾਂ।
ਹੂੰ
ਅਤੇ ਖੈਰ ਵਧੀਆ ਚਲੋ ਰੋਟੀ ਪਰਮਾਤਮਾ ਨੇ ਬੜੀ ਵਧੀਆ ਦਿੱਤੀ ਆ। ਅਤੇ ਚਲੋ ਜਿਹੜੇ ਸ਼ੌਂਕ ਆ ਉਹ ਮੇਰੇ ਮਤਲਬ ਸਪੋਰਟਰ ਸਰਦਾਰ ਰਣਜੀਤ ਸਿੰਘ ਜੀ USA, Sardar Manjeet Singh ji USA, ਮੇਰਾ ਵੱਡਾ ਵੀਰ ਦਵਿੰਦਰ ਔਲਖ ਕੈਨੇਡਾ ਤੋਂ, ਜੁਗਰਾਜ ਸੰਧੂ ਕੈਨੇਡਾ ਤੋਂ, ਇਹ ਬਾਈ ਵੀ ਔਲਖ ਰਿਕਾਰਡਸ ਕੰਪਨੀ ਲੈ ਕੇ ਆ ਰਿਹਾ ਹੁਣ ਕੈਨੇਡਾ 'ਚ।
ਹੂੰ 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 ਠੀਕ ਹੈ।
ਅਤੇ ਸਾਰੇ ਮੇਰੇ ਭਰਾ ਆ ਜਿੰਨੇ ਵੀ, ਮੈਂ ਖੈਰ ਸਾਰਿਆਂ ਦੇ ਨਾਮ ਨਹੀਂ ਲੈ ਸਕਦਾ, ਪਰ ਜਿੰਨੇ ਵੀ ਮੇਰੇ ਭਰਾ ਨੇ ਅੱਜ ਤੱਕ ਮੈਨੂੰ ਸਪੋਰਟ ਕੀਤੀ ਹੈ, ਮੈਂ ਉਹਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਸਲੂਟ ਕਰਦਾ ਉਹਨੂੰ ਦਿਲੋਂ।
ਹੂੰ,
ਅਤੇ ਸਾਰਿਆਂ ਭਰਾਵਾਂ ਨੂੰ ਇਹੀ ਕਹੂੰਗਾ ਕਿ ਜਿੱਥੇ ਵੀ ਕਿਤੇ ਲੋੜ ਮੇਰੀ ਹੋਵੇ ਤਾਂ ਮੈਨੂੰ ਐਜ਼ ਏ ਸਿੰਗਰ ਸਮਝ ਕੇ ਫੋਨ ਨਾ ਕਰਿਓ, ਭਰਾ ਸਮਝਿਓ ਛੋਟਾ ਇੱਕ, ਅਤੇ ਕੰਮ ਜਿਹੜਾ ਮਰਜ਼ੀ ਕਰਾ ਲਿਓ। ਹਾਂਜੀ।
ਕਿਆ ਬਾਤ ਹੈ। ਭਾਜੀ ਸੁਪਨਾ ਕੀ ਹੈ ਤੁਹਾਡਾ, ਕਿੱਥੇ ਤੱਕ ਪਹੁੰਚਣਾ ਚਾਹੁੰਦੇ ਕਿ ਉਸ ਤੋਂ ਬਾਅਦ ਲੱਗੇ ਕਿ ਹਾਂ ਆਹ ਠੀਕ ਆ, ਮੈਂ ਇੱਥੇ ਪਹੁੰਚ ਗਿਆ, ਮੈਨੂੰ ਚੰਗਾ ਲੱਗ ਰਿਹਾ ਹੁਣ?
ਨਹੀਂ ਖੈਰ ਜਿਹੜੀ ਹੈਗੀ ਨਾ ਲਾਲਸਾ, ਇਹ ਤਾਂ ਬੰਦੇ ਦੀ ਕਦੀ ਵੀ ਖਤਮ ਨਹੀਂ ਹੁੰਦੀ।
ਇਹ ਤਾਂ ਚਲੋ ਹੈ, ਪਰ ਇੱਕ ਡ੍ਰੀਮ ਹੁੰਦਾ।
ਜਦੋਂ ਜਦੋਂ ਸਿਦਕ ਆ ਗਿਆ ਨਾ ਬੰਦੇ ਨੂੰ, ਉਦੋਂ ਤਾਂ ਫਿਰ ਗੱਲਾਂ ਹੀ ਗਾਂਹ ਹੋ ਗਈਆਂ ਨਾ।
ਹੂੰ, ਉਹ ਤਾਂ ਚਲੋ
ਅਤੇ ਖੈਰ ਉਹ ਚੀਜ਼ ਕਿਤੇ ਨਾ ਕਿਤੇ ਪਰਮਾਤਮਾ ਦੇ ਦੇ ਤਾਂ ਸਭ ਤੋਂ ਵਧੀਆ ਹੈ। ਹਾਂਜੀ।
ਫਿਰ ਵੀ ਸੋਚਿਆ ਤਾਂ ਹੋਏਗਾ ਕਿ ਆਹ ਡ੍ਰੀਮ ਹੈਗਾ ਮੇਰਾ।
ਡ੍ਰੀਮ ਇਹੀ ਹੈ, ਚਲੋ ਮਾਂ ਪਿਓ ਖੁਸ਼ ਰਵੇ ਅਤੇ ਉਹਨਾਂ ਨੂੰ ਮਤਲਬ ਕੋਈ ਸਾਡਾ ਬੋਝ ਜਿਹਾ ਮਹਿਸੂਸ ਨਾ ਹੋਵੇ ਅਤੇ ਉਹ ਵਧੀਆ ਖੁਸ਼ ਰਹਿਣ, ਕਿਸੇ ਗੱਲ ਦੀ ਉਹਨਾਂ ਨੂੰ ਟੈਨਸ਼ਨ ਨਾ ਹੋਵੇ, ਅਤੇ ਬਸ ਇਹੀ ਹੈ ਵੀ ਨਸ਼ੇ ਪੱਤੇ ਤੋਂ ਬਚੇ ਰਹੀਏ।
ਹੂੰ ਹੂੰ ਹਾਂ, ਸਭ ਤੋਂ ਵੱਧ ਸਪੋਰਟ ਕਿਹਨੇ ਕੀਤੀ ਹੈ ਮੰਮੀ ਪਾਪਾ ਚੋਂ?
ਹਾਂਜੀ। ਹਾਂਜੀ, ਦੋਨੇ ਹੀ ਮਤਲਬ ਮਾਂ ਪਿਓ ਤੁਹਾਨੂੰ ਪਤਾ ਰੱਬ ਦਾ ਰੂਪ ਹੁੰਦੇ ਆ, ਅਤੇ ਮਾਂ ਪਿਓ ਜਿਹੜੇ ਆ ਘਰ ਤੋਂ ਹੀ ਬੰਦਾ ਚੱਲਦਾ, ਕੋਈ ਵੀ ਕਿੱਡਾ ਵੀ ਸਟਾਰ ਆ ਉਹ ਘਰ ਤੋਂ ਹੀ ਚੱਲਦਾ ਵਾ, ਘਰ ਤੋਂ ਹੀ ਨਿਕਲਦਾ ਵਾ।
ਹਾਂ।
ਅਤੇ ਦੋਨਾਂ ਦੀ ਸਪੋਰਟ ਮੈਨੂੰ ਪੂਰੀ ਹੈ ਜੀ।
ਭਾਜੀ, ਬਹੁਤ ਵਧੀਆ ਚੀਜ਼ ਹੈ ਕਿ 23 ਸਾਲ ਦੀ ਉਮਰ 'ਚ ਤੁਸੀਂ ਇੰਨਾ ਸੋਹਣਾ, ਹਜੇ ਤਾਂ ਬਹੁਤ ਲਾਈਫ ਪਈ ਹੈ ਤੇ ਬੜਾ ਕੁਛ ਕਰਨਾ ਹੈ ਤੁਸੀਂ।
ਹਾਂਜੀ,
ਤੇ ਰੱਬ ਦਾ ਤਾਂ ਸ਼ੁਕਰਾਨਾ ਜ਼ਰੂਰ ਤੁਹਾਨੂੰ ਕਰਨਾ ਹੀ ਚਾਹੀਦਾ।
ਬਿਲਕੁਲ ਜੀ।
ਤੁਸੀਂ ਚਲੋ ਰੱਬ, ਤੁਸੀਂ ਮਾਂ-ਬਾਪ ਨੂੰ ਮੰਨਦੇ ਹੋ ਆਪਣੇ ਨਾ, ਤੇ ਕਦੇ ਉਹ ਚੀਜ਼ ਕਹੀ ਨਹੀਂ ਹੋਣੀ ਜੋ ਅੱਜ ਤੱਕ ਮਤਲਬ ਮਾਂ-ਬਾਪ ਨੂੰ ਕਹਿਣਾ ਚਾਹੁੰਦੇ ਹੋ ਕੁਛ ਕਿ ਮੈਂ ਆਹ ਕਦੇ ਨਹੀਂ ਕਿਹਾ ਮੰਮੀ ਪਾਪਾ ਨੂੰ?
ਹਾਂਜੀ।
ਸਾਹਮਣੇ ਹੁੰਦਾ ਨਾ ਬੰਦਿਆਂ 'ਚ, ਥੋੜ੍ਹਾ ਪੰਜਾਬੀਆਂ 'ਚ ਜ਼ਿਆਦਾ ਹੁੰਦਾ ਕਿ ਥੋੜ੍ਹੀ ਸ਼ਾਈਨੈਸ ਹੁੰਦੀ ਹੈ, ਮੰਮੀ ਪਾਪਾ ਨੂੰ ਪਿਆਰ ਨਹੀਂ ਜਤਾਇਆ ਜਾਂਦਾ।
ਨਹੀਂ ਖੈਰ ਮਤਲਬ ਵਧੀਆ ਚੱਲੀ ਜਾਂਦਾ ਹੈ ਸਿਸਟਮ।
ਪਰ ਫਿਰ ਵੀ ਅਸੀਂ ਸੁਣਨਾ ਚਾਹੁੰਦੇ ਹਾਂ ਕੁਛ, ਉਹ ਜਦ ਵੀਡੀਓ ਦੇਖਣ ਉਹਨਾਂ ਨੂੰ ਚੰਗਾ ਲੱਗੇ। ਕੀ ਕਹੋਗੇ ਮੰਮੀ ਪਾਪਾ ਨੂੰ?
ਨਹੀਂ, ਮਾਂ ਪਿਓ ਲਈ ਤਾਂ ਇਹੀ ਹੈ ਚਲੋ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਠੀਕ ਹੈ ਜੀ।
ਹੂੰ।
ਅਤੇ ਜਦੋਂ ਅਸੀਂ ਕੋਈ ਕੰਮ ਕਰੀਏ ਤਾਂ ਉਹ ਵਧੀਆ ਇੰਜੋਏ ਕਰਨ, ਦੇਖਣ ਉਸ ਚੀਜ਼ ਨੂੰ ਅਤੇ ਖੁਸ਼ ਹੋਣ। ਹਾਂਜੀ, ਬਿਲਕੁਲ ਜੀ।
ਬਿਲਕੁਲ, ਬਹੁਤ ਵਧੀਆ। ਭਾਜੀ, ਇੱਕ ਵਾਰ ਫਿਰ ਤੋਂ ਦੱਸ ਦਿਓ ਕਿ ਤੁਹਾਡਾ ਕੋਈ ਕੰਟੈਕਟ ਨੰਬਰ ਹੈਗਾ ਕਿ ਤੁਹਾਨੂੰ ਫੋਨ ਕਰ ਸਕੇ ਕੋਈ, ਕਿੱਥੇ?
ਹਾਂਜੀ, ਕੰਟੈਕਟ ਨੰਬਰ ਮੇਰਾ ਇਹੀ ਪਰਸਨਲ ਨੰਬਰ ਹੀ ਆ ਜੀ।
ਫੇਸਬੁੱਕ 'ਤੇ। ਠੀਕ ਹੈ, ਫੋਨ ਚੱਕੋਗੇ?
ਮੇਬੀ ਦਾ। ਹਾਂਜੀ, ਫੋਨ ਚੱਕਦੇ ਆ ਜੀ, ਮਤਲਬ ਜਿੰਨੇ ਜੋਗੇ ਆ ਫੋਨ ਚੱਕਦੇ ਆ।
ਠੀਕ ਹੈ। ਹਾਂ।
ਫੋਨ ਨਾ ਚੁੱਕਣ ਵਾਲਾ ਫੰਡਾ ਨਹੀਂ, ਘੱਟ ਹੀ ਆ।
ਹੂੰ ਹੂੰ।
ਕਿਸੇ ਵੇਲੇ ਕੋਈ ਸਿਚੁਏਸ਼ਨ ਹੀ ਇੱਦਾਂ ਦੀ ਬਣ ਜਾਂਦੀ ਆ।
ਹੂੰ ਹੂੰ।
ਮੰਨ ਲਓ ਹੁਣ ਐਗਜ਼ਾਮਪਲ ਦੇ ਸਕਦਾ ਛੋਟੀ ਜੀ, ਹੁਣ ਆਪਣੀ ਇੰਟਰਵਿਊ ਚੱਲਦੀ ਪਈ ਆ ਅਤੇ ਵਿੱਚ ਕੋਈ ਫੋਨ ਆ ਜੇ, ਜੇ ਤਾਂ ਬਾਹਲਾ ਇੰਪੋਰਟੈਂਟ ਹੋਵੇ ਫਿਰ ਮੈਂ ਚੱਕ ਵੀ ਸਕਦਾ।
ਹੂੰ। ਅੱਛਾ।
ਹਾਂਜੀ, ਹੁਣ ਵੀ ਤਾਂ ਜੇ ਕੋਈ ਮੈਨੂੰ ਪਤਾ ਹੋਵੇ ਕਿ ਇਹਨਾਂ ਬਾਅਦ ਵੀ ਮੈਂ ਗੱਲ ਕਰ ਸਕਦਾ, ਫਿਰ ਮੈਂ ਨਹੀਂ ਚੱਕ ਸਕਦਾ। ਖੈਰ ਉਹ ਬੰਦਾ ਸੋਚ ਲੂਗਾ ਵੀ ਇਹਨੇ ਫੋਨ ਨਹੀਂ ਚੱਕਿਆ, ਪਰ ਮੈਂ ਆਪਦੀ ਜਿਹੜੀ ਕੈਮਰੇ ਮੂਹਰੇ ਦੱਸ ਦਿੱਤਾ ਵੀ ਜੇ ਕੋਈ ਬਾਹਲਾ ਐਮਰਜੈਂਸੀ ਹੋਵੇ ਫਿਰ ਮੈਂ ਇੰਟਰਵਿਊ ਦੇ ਵਿੱਚ ਵੀ ਚੱਕ ਸਕਦਾ, ਫਿਰ ਕੋਈ ਚੱਕਰ ਨਹੀਂ।
ਹੂੰ। ਹਾਂ। ਹਾਂ, ਕੀ ਆ ਚੀਜ਼। ਹੂੰ, ਠੀਕ ਹੈ ਭਾਜੀ।
ਹਾਂਜੀ।
ਜਾਂਦੇ ਜਾਂਦੇ ਕਿਹੜਾ ਗੀਤ ਸੁਣਾਓਗੇ ਹੁਣ ਸਾਨੂੰ ਇੱਕ?
ਗੀਤ ਇੱਕ ਮੇਰਾ ਵਾਇਰਲ ਬੜਾ ਹੋਇਆ ਸੀਗਾ, ਮਾਂ ਪਿਓ 'ਤੇ ਹੀ ਆਪਾਂ ਗੱਲ ਕਰ ਰਹੇ ਸੀਗੇ ਹੁਣੇ, ਸੋ ਮੈਂ ਉਹਦੀਆਂ ਦੋ ਲਾਈਨਾਂ ਸੁਣਾਊਂਗਾ ਤੁਹਾਨੂੰ।
ਹੂੰ। ਜੀ।
ਹੋਏ ਪੈਸਾ ਵੀ ਨਾ ਸਾਂਭੋ ਤੇ ਨਾ ਗਹਿਣੇ ਵੇ, ਸਾਂਭ ਲਈਏ ਆਪਾਂ ਮਾਪੇ ਸਦਾ ਨਹੀਂ ਰਹਿਣੇ ਵੇ। ਓਏ ਪੈਸਾ ਵੀ ਨਾ ਸਾਂਭੋ ਤੇ ਨਾ ਗਹਿਣੇ ਵੇ, ਸਾਂਭ ਲਈਏ ਆਪਾਂ ਮਾਪੇ ਸਦਾ ਨਹੀਂ ਰਹਿਣੇ ਵੇ। ਓਏ ਇਹ ਘਾਟੇ ਨਹੀਂ, ਓਏ ਘਾਟੇ ਨਹੀਂ ਪੂਰੇ ਹੁੰਦੇ ਹਜ਼ਾਰਾਂ ਚੋਂ, ਓਏ ਮਾਵਾਂ ਫਿਰ ਨਹੀਂ ਮਿਲਦੀਆਂ ਮੁੱਲ ਬਾਜ਼ਾਰਾਂ ਚੋਂ। ਓ ਲੋਕੋ ਮਾਵਾਂ ਕਿੱਥੇ ਨੇ ਮਿਲਦੀਆਂ ਮੁੱਲ ਬਾਜ਼ਾਰਾਂ ਚੋਂ। ਓ ਮਾਂ ਨੀ ਮੁੜ ਕੇ ਮਿਲਦੀ ਗਈ ਜਹਾਨ ਤੋਂ, ਓਏ ਮੁੱਕਿਆ ਸੌਦਾ ਮਿਲ ਜਾਊ ਕਿਸੇ ਦੁਕਾਨ ਤੋਂ।
ਵਾਹ।
ਓਏ ਮਾਂ ਨੀ ਮੁੜ ਕੇ ਮਿਲਦੀ ਗਈ ਜਹਾਨ ਤੋਂ, ਓਏ ਮੁੱਕਿਆ ਸੌਦਾ ਮਿਲ ਜਾਊ ਕਿਸੇ ਦੁਕਾਨ ਤੋਂ। ਉਹ ਕਦੋਂ ਲੱਭਦੀਆਂ ਕੁੰਜਾਂ, ਹਾਏ ਓਏ ਕਦੋਂ ਲੱਭਦੀਆਂ ਕੁੰਜਾਂ ਵਿਛੜੀਆਂ ਡਾਰਾਂ ਚੋਂ। ਉਹ ਮਾਵਾਂ ਫਿਰ ਨਹੀਂ ਮਿਲਦੀਆਂ ਮੁੱਲ ਬਾਜ਼ਾਰਾਂ ਚੋਂ। ਓਏ ਲੋਕੋ ਮਾਵਾਂ ਕਿੱਥੇ ਨੇ ਮਿਲਦੀਆਂ ਮੁੱਲ ਬਾਜ਼ਾਰਾਂ ਚੋਂ।
ਗੁਜ਼ਾਰਾ ਖੈਰ ਪਾਪਾ ਤਾਂ ਖੇਤੀਬਾੜੀ ਕਰਦੇ ਆ ਅਤੇ ਤੁਹਾਨੂੰ ਪਤਾ ਹੀ ਹੈ ਖੇਤੀਬਾੜੀ ਤੋਂ ਅੱਜ ਕੱਲ੍ਹ ਮਤਲਬ ਘਰੇ ਰੋਟੀ ਠੀਕ ਆ ਵਧੀਆ ਪੱਕਦੀ ਆ, ਪਰ ਕੋਈ ਸ਼ੌਂਕ ਨਹੀਂ ਪੂਰਾ ਕਰ ਸਕਦੇ ਆਪਾਂ।
ਹੂੰ। ਹੂੰ। ਭਾਈ, ਜਾਂਦੇ ਜਾਂਦੇ ਕੋਈ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਖੈਰ ਮੈਂ ਮੈਸੇਜ ਤਾਂ ਨਹੀਂ ਦੇ ਸਕਦਾ ਕਿਉਂਕਿ ਮੈਂ ਤਾਂ ਆਪ ਬਾਹਲਾ ਸਿਆਣਾ ਨਹੀਂ ਹੈਗਾ, ਮੈਂ ਤਾਂ ਆਪ ਕਿਸੇ ਦੇ ਮੈਸੇਜਾਂ 'ਤੇ ਚੱਲਣ ਵਾਲਾ ਹੈਗਾ।
ਹੂੰ
ਪਰ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਵੀਰਾਂ ਭਰਾਵਾਂ ਨੂੰ ਕਿ ਪਰਮਾਤਮਾ ਦਾ ਨਾਂ ਜ਼ਰੂਰ ਲਿਆ ਕਰੋ, ਚਾਹੇ 10 ਮਿੰਟ ਹੀ ਲਿਆ ਕਰੋ, ਅਤੇ ਪਰਮਾਤਮਾ ਹਰ ਕਿਸੇ ਦੀ ਸੁਣਦਾ ਆ, ਉਹਦੇ ਘਰ ਮਤਲਬ ਦੇਰ ਆ ਹਨੇਰ ਨਹੀਂ ਆ।
ਹੂੰ ਹੂੰ ਹੂੰ
ਅਤੇ ਜਿਹੜੇ ਵੀ ਕੰਮ 'ਚ ਲੱਗੇ ਆਪਾਂ ਹੈ ਨਾ, ਉਹ 'ਚ ਮਿਹਨਤ ਕਰੀਏ ਡਟ ਕੇ, ਅਤੇ ਪਰਮਾਤਮਾ ਆਪੇ ਮੰਜ਼ਿਲ ਦਊਗਾ, ਕੋਈ ਇੱਦਾਂ ਦੀ ਗੱਲ ਹੈ ਨਹੀਂ ਗੀ।
ਹੂੰ
ਖੈਰ ਮੰਜ਼ਿਲ ਤੋਂ ਮੈਨੂੰ ਫਿਰ ਇੱਕ ਗਾਣਾ ਯਾਦ ਆ ਗਿਆ, ਆਪਣੀ ਇੰਟਰਵਿਊ ਲੰਮੀ ਹੋਈ ਜਾਂਦੀ ਆ ਮੈਨੂੰ ਲੱਗਦਾ।
ਜੀ। ਕੋਈ ਗੱਲ ਨਹੀਂ, ਸੁਣਾਓ ਸੁਣਾਓ ਤੁਸੀਂ।
ਹੋ ਰੱਖੀ ਚੱਲ ਮਿਹਨਤਾਂ ਨੂੰ ਯਾਰੀ ਬੱਲਿਆ, ਹੋ ਇੱਕ ਦਿਨ ਆਊ ਤੇਰੀ ਵਾਰੀ ਬੱਲਿਆ। ਹੋ ਰੱਖੀ ਚੱਲ ਮਿਹਨਤਾਂ ਨੂੰ ਯਾਰੀ ਬੱਲਿਆ, ਹੋ ਇੱਕ ਦਿਨ ਆਊ ਤੇਰੀ ਵਾਰੀ ਬੱਲਿਆ। ਛੇਤੀ ਕਿਤੇ ਕਿਸਮਤ ਹਾਰ ਮੰਨੇ ਨਾ, ਓਏ ਛੇਤੀ ਕਿਤੇ ਕਿਸਮਤ ਹਾਰ ਮੰਨੇ ਨਾ, ਓਏ ਵਿਰਲੇ ਹੀ ਹੁੰਦੇ ਨੇ ਹਰਾਉਣ ਵਾਲੇ ਓਏ। ਓਏ ਔਕੜਾਂ ਮੁਸੀਬਤਾਂ ਤਾਂ ਅੱਗੇ ਆਉਣੀਆਂ, ਆ ਰੁਕਦੇ ਨੀ ਮੰਜ਼ਲਾਂ ਨੂੰ ਪਾਉਣ ਵਾਲੇ ਓਏ।
ਵਾਹ,
ਓਏ ਔਕੜਾਂ ਮੁਸੀਬਤਾਂ ਤਾਂ ਅੱਗੇ ਆਉਣੀਆਂ, ਆ ਰੁਕਦੇ ਨੀ ਮੰਜ਼ਲਾਂ ਨੂੰ ਪਾਉਣ ਵਾਲੇ ਓਏ।
ਬਹੁਤ ਸੋਹਣਾ ਭਾਜੀ, ਬਹੁਤ ਵਧੀਆ। ਤੇ ਮੈਨੂੰ ਨਾ ਇੱਕ ਮਨ ਕਰ ਰਿਹਾ ਕਿ ਇੱਕ ਵੀਡੀਓ ਹੋ ਜਾਏ ਜਿੱਥੇ ਸਿਰਫ ਗਾਣੇ ਹੀ ਗਾਣੇ ਆਉਣ ਤੇ ਗਾਣੇ ਹੀ ਸੁਣੀਏ ਤੁਹਾਡੇ, ਕਿਉਂਕਿ ਇੱਕ ਵਾਰ ਉਹ ਬੰਦਾ ਲਾ ਦੇਵੇ 40-50 ਮਿੰਟ ਦਾ ਕਿ ਬਸ ਜੀ ਸਾਰਾ ਨਾਲ ਨਾਲ ਟਰੈਵਲਿੰਗ ਵੀ ਹੋ ਗਈ ਤੇ ਗਾਣੇ ਵੀ, ਕਿਉਂਕਿ ਬਹੁਤ ਜ਼ਿਆਦਾ ਸੋਹਣੀ।
ਹੁਣ ਨਾ ਅਸੀਂ EP release ਕਰ ਰਹੇ ਹਾਂ ਮੈਂ ਆਪਣੇ ਚੈਨਲ 'ਤੇ, ਉਹ 'ਚ 6 ਗਾਣੇ ਹੋਣਗੇ, ਉਹ 6 ਗਾਣੇ ਇਕੱਠੇ ਵੀ ਪਾ ਦਾਂਗੇ, ਤੁਸੀਂ ਇਕੱਠੇ ਵੀ ਸੁਣ ਲਿਓ, ਕੋਈ ਗੱਲ ਨਹੀਂ।
ਅੱਛਾ ਜੀ, ਅੱਛਾ, ਠੀਕ ਹੈ। ਹਾਂ, ਉਹੀ ਚੀਜ਼ ਹੈ ਨਾ ਕਿ ਮਤਲਬ ਕਿਉਂਕਿ ਆਵਾਜ਼ ਇੰਨੀ ਸੋਹਣੀ ਹੈ, ਜੀ ਕਰੇ ਬਸ ਸੁਣੀ ਚੱਲੀਏ ਸੁਣੀ ਚੱਲੀਏ, ਬੰਦ ਨਾ ਹੋਵੇ। ਪਰ ਤੁਸੀਂ ਦੋ ਲਾਈਨਾਂ ਸੁਣਾ ਕੇ ਚੁੱਪ ਕਰ।
ਚਲੋ ਪਰਮਾਤਮਾ ਦੀ ਬਖਸ਼ਿਸ਼ ਹੈ ਜੀ ਇਹ।
ਨਹੀਂ ਨਹੀਂ, ਬਹੁਤ ਵਧੀਆ ਭਾਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ।
ਹਾਂਜੀ।
ਮੈਂ ਚਾਹੁੰਦੀ ਹਾਂ ਤੁਸੀਂ ਐਵੇਂ ਹੀ ਰਹੋ ਤੇ ਅੱਗੇ ਵੀ ਐਂ ਵਧੋ। ਤੁਹਾਨੂੰ ਦੇਖਣਾ ਚਾਹੁੰਦੇ ਹਾਂ, ਅੱਜ ਇੱਥੇ ਬੈਠੇ ਹੋ ਤੁਸੀਂ, ਸਾਨੂੰ ਅਪਾਇੰਟਮੈਂਟ ਲੈਣੀ ਪਵੇਗੀ ਭਾਜੀ, ਅਸੀਂ ਵੀਡੀਓ ਕਰਨੀ ਆ ਜਾਈਏ ਤੁਹਾਡੇ ਕੋਲ।
ਨਹੀਂ ਨਹੀਂ ਨਹੀਂ,
ਤੇ ਬਹੁਤ ਚੰਗਾ ਲੱਗਿਆ ਭਾਜੀ, ਬਹੁਤ ਚੰਗੇ ਇਨਸਾਨ ਹੋ ਤੁਸੀਂ।
ਧੰਨਵਾਦ ਜੀ, ਧੰਨਵਾਦ।
ਪਲੀਜ਼ ਭਾਜੀ ਨੂੰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਉਹਨਾਂ ਦਾ YouTube channel ਹੈ ਗੁਰਕਮਲ ਬਹਿਲਾ। ਬਹਿਲੇ ਪਿੰਡ ਵੀ ਤੁਸੀਂ ਜਾ ਸਕਦੇ ਹੋ ਉਹਨਾਂ ਦੇ। ਤੇ ਮੈਨੂੰ ਉਮੀਦ ਹੈ ਬਹੁਤ ਸੋਹਣੀ ਆਵਾਜ਼ ਲੱਗੀ ਹੋਏਗੀ ਤੁਹਾਨੂੰ। ਉਹਨਾਂ ਨੂੰ ਪਲੀਜ਼ ਫੋਲੋ ਕਰਿਓ, ਸੋਹਣੇ ਸੋਹਣੇ ਨੀਚੇ ਕਮੈਂਟ ਕਰੋ। ਮੁੰਡੇ ਨੂੰ ਮੋਟੀਵੇਟ ਕਰਨ ਦੀ ਜ਼ਰੂਰਤ ਨਹੀਂ, ਅੱਗੇ ਹੀ ਬੜਾ ਹੌਸਲਾ ਉਹਨਾਂ ਦੇ ਵਿੱਚ, ਕਿਉਂਕਿ ਛੋਟੀ ਉਮਰ ਦੇ ਵਿੱਚ ਇੰਨਾ ਸਟਰਗਲ ਕੀਤਾ, ਇੰਨੀਆਂ ਚੀਜ਼ਾਂ ਉਹਨਾਂ ਨੇ ਵੇਖੀਆਂ ਨੇ। ਤੇ ਆਵਾਜ਼ ਦੇਖਿਆ ਤੁਸੀਂ, ਆਵਾਜ਼ 'ਚ ਕਿੰਨਾ ਦਮ ਹੈ ਉਹਨਾਂ ਦੀ। ਮੈਨੂੰ ਲੱਗਦਾ ਤੁਹਾਨੂੰ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਸ਼ੇਅਰ ਕਰੋ, ਬਣੇ ਰਹੋ ਸਾਡੇ ਨਾਲ। ਧੰਨਵਾਦ।